ਤੁਸੀਂ ਇੱਧਰੋਂ ਚਿਕਨ ਰੱਖ ਦਿਓ, ਇੱਧਰ ਤੁਸੀਂ ਮੂੰਗੀ ਦੀ ਕਟੋਰੀ ਰੱਖ ਦਿਓ, ਇੰਨਾ ਤੁਹਾਨੂੰ ਕੈਲਸ਼ੀਅਮ ਜਾਂ ਤੁਹਾਨੂੰ ਇੰਨਾ ਉਹਦੇ ਵਿੱਚ ਪ੍ਰੋਟੀਨ ਉਹ 'ਚ ਨਹੀਂ ਮਿਲਣਾ ਜਿੰਨਾ ਤੁਹਾਨੂੰ ਇਹ ਤੋਂ ਪ੍ਰਾਪਤ ਹੋ ਸਕਦਾ। ਕਿਉਂਕਿ ਕਿਡਨੀ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਕਿਸੇ ਦੇ ਡਾਇਲਸਿਸ ਹੋ ਰਹੇ ਆ, ਕਿਸੇ ਦਾ ਕ੍ਰੀਟਨਾਈਨ ਵਧਣਾ ਸ਼ੁਰੂ ਹੋ ਗਿਆ। ਤੁਸੀਂ ਜੇ ਥੋੜ੍ਹਾ ਜਿਹਾ ਉਹਨਾਂ ਦੀ ਹਿਸਟਰੀ ਕੰਨੀ ਨੂੰ ਜਾਓਗੇ ਨਾ, ਤਾਂ ਕਿਤੇ ਨਾ ਕਿਤੇ ਇਹ ਜ਼ਰੂਰ ਦੇਖੋਗੇ ਵੀ ਉਹ ਬੰਦਾ ਵਿਆਗਰਾ ਦਾ ਸੇਵਨ ਕਰਦਾ ਰਿਹਾ ਹੋਏਗਾ। ਤਾਂ ਉਹ ਸੇਵਨ ਉਦੋਂ ਤਾਂ ਉਹਨੇ ਕੀਤਾ ਵੀ ਮੈਂ ਥੋੜ੍ਹਾ ਜਿਹਾ ਇੰਜੋਇਮੈਂਟ ਵਾਸਤੇ, ਲੇਕਿਨ ਉਹਨੂੰ ਉਹਦੇ ਦੁਸ਼ਪ੍ਰਭਾਵ ਹੈ ਉਹ ਜਦੋਂ ਪਤਾ ਚੱਲਦੇ ਆ, ਫਿਰ ਉਹ ਸੋਚਦਾ ਵੀ ਇਹ ਮੰਨੇ ਥੋੜ੍ਹੇ ਜਿਹੇ ਇੰਜੋਇਮੈਂਟ ਵਾਸਤੇ ਕੀ ਇਹ ਮੰਨੇ ਜ਼ਹਿਰ ਲੈਣਾ ਸ਼ੁਰੂ ਕੀਤਾ।
ਇਹ ਮੂੰਗੀ ਦੀ ਦਾਲ ਬਣਾਊ ਤੁਹਾਡੀ ਚਾਲ, ਕਮਜ਼ੋਰੀ ਥਕਾਵਟ ਦੂਰ ਕਰਕੇ ਤਾਕਤ ਨਾਲ ਕਰ ਸਕਦੀ ਹੈ ਤੁਹਾਨੂੰ ਦਿਨਾਂ ਚ ਮਾਲਾਮਾਲ।
ਆਪਾਂ ਹੱਥ ਦੀ ਰਗੜ ਮਾਰਦੇ ਆ ਨਾ, ਹੱਥ ਦੀ ਰਗੜ ਦੇ ਨਾਲ ਜਿਹੜੀਆਂ ਤੇ ਨਸਾਂ ਹੁੰਦੀਆਂ ਨਾ, ਉਹ ਫੁੱਲ ਜਾਂਦੀਆਂ। ਫੁੱਲਣ ਦੇ ਨਾਲ ਉਹਨਾਂ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ। ਤਾਂ ਅਸੀਂ ਜਿਹੜਾ ਇਹ ਇੱਕ ਮਸਾਜ ਆਇਲ ਤਿਆਰ ਕੀਤਾ, ਤਾਂ ਇਹਨੂੰ ਤੁਸੀਂ ਦਿਨ 'ਚ ਇੱਕ ਵਾਰ ਤੁਸੀਂ ਇਹਦੀਆਂ 7-8 ਬੂੰਦਾਂ ਇਸਤੇਮਾਲ ਕਰਨੀ ਹੈ ਤੇ ਹੌਲੀ ਹੌਲੀ ਤੁਹਾਨੂੰ ਜਿਹੜੀ ਵਿੱਚ ਜਿੰਨੀ ਵੀ ਵੀਕਨੈਸ ਆਈ ਹੋਈ ਹੈ, ਉਹ ਆਪਣੇ ਆਪ ਹੌਲੀ ਹੌਲੀ ਜਿਹੜੀ ਰਿਕਵਰ ਹੋਣੀ ਸ਼ੁਰੂ ਹੋ ਜਾਏਗੀ। ਗ੍ਰਸਥ ਜੀਵਨ ਦੀ ਚਾਲ ਜਿਹੜੀ ਕਿ ਤੁਹਾਡੀ ਰੁਕ ਗਈ, ਚਾਹੇ ਉਹ ਉਮਰ ਦੀ ਵਜ੍ਹਾ ਕਰਕੇ, ਚਾਹੇ ਉਹ ਤੁਹਾਡੀ ਕਿਸੇ ਹੋਰ ਜ਼ਿਆਦਾਤਰ ਦਵਾਈਆਂ ਦਾ ਸੇਵਨ ਕਰਕੇ, ਜਿਵੇਂ ਮੰਨ ਕੇ ਚੱਲੋ ਵਿਆਗਰਾ ਦਾ ਸੇਵਨ ਸ਼ੁਰੂ ਕਰਤਾ, ਜਿਹੜੀ ਗੋਲੀ ਤੋਂ ਕੋਈ ਫਾਇਦਾ ਨਹੀਂ ਹੋਣਾ, ਤੁਸੀਂ ਮਾਯੂਸ ਹੋ ਗਏ ਆਪਣੀ ਜ਼ਿੰਦਗੀ ਤੋਂ, ਤਾਂ ਤੁਸੀਂ ਇਹ ਜਿਹੜੀ ਸਾਡੀ ਮੂੰਗੀ ਦੀ ਦਾਲ ਤੁਹਾਡੀ ਬਣਾਊਗੀ ਗ੍ਰਸਤ ਜੀਵਨ ਦੀ ਚਾਲ, ਇਹਨੂੰ ਸ਼ੁਰੂ ਕਰੋ।
ਠੀਕ ਹੈ, ਨਸ਼ੇ ਕਰ ਕਰਕੇ ਆਪਣੀ ਗ੍ਰਸਤੀ ਖਰਾਬ ਕਰ ਲਈ ਹੈ, ਆਪਣੀ ਵਿਆਹੁਤਾ ਲਾਈਫ ਡਿਸਟਰੋਏ ਕਰਤੀ ਹੈ ਬਿਲਕੁਲ, ਤੇ ਉਹਨਾਂ ਤੇ ਕੰਮ ਕਰੇਗਾ ਜਾਂ ਫਿਰ ਇਹਨਾਂ ਵਾਸਤੇ ਕੋਈ ਹੋਰ ਨੁਸਖਾ ਫਾਰਮੂਲਾ? ਤੁਸੀਂ ਦੱਸ ਰਹੇ ਸੀ ਕਿ ਤੁਹਾਡੇ ਨੇ ਕਾਲਾ ਜਿਹਾ ਕਾਲਾ ਕਾਲਾ ਚਮਨਪ੍ਰਾਸ਼ ਸਟਾਈਲ 'ਚ ਇੱਕ ਚੀਜ਼ ਬਣਾਈ ਹੋਈ ਹੈ, ਉਹ ਕੀ ਚੀਜ਼?
ਸੁਖਰੀ ਡੇਟਸ ਤੋਂ ਬਣਿਆ ਹੋਇਆ ਇੱਕ ਸਾਡਾ ਇਹ ਪ੍ਰਾਸ਼ ਹੈ।
ਅੱਛਾ,
ਠੀਕ ਹੈ ਜੀ। ਇਸ ਪ੍ਰਾਸ਼ ਦਾ ਸੇਵਨ ਕੋਈ ਵੀ ਕਰ ਸਕਦਾ, ਚਾਹੇ ਕੋਈ ਘੱਟ ਉਮਰ ਦਾ, ਚਾਹੇ ਕੋਈ ਵੱਧ ਉਮਰ ਦਾ। ਔਰ ਇਸ ਪ੍ਰਾਸ਼ ਦੇ ਸੇਵਨ ਤੋਂ ਬਾਅਦ ਉਹਨਾਂ ਨੂੰ ਕੋਈ ਵੀ ਗ੍ਰਸਤ ਜੀਵਨ ਨੂੰ ਲੈ ਕੇ ਕੋਈ ਦਿੱਕਤ ਆ ਰਹੀ ਹੈ, ਤਣਾਅ ਨਹੀਂ ਬਣ ਰਿਹਾ, ਟਾਈਮਿੰਗ ਦੀ ਦਿੱਕਤ ਹੈ ਜਾਂ ਉਹਨਾਂ ਦੀ ਇੱਛਾ ਨਹੀਂ ਹੋ ਰਹੀ, ਤਾਂ ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਇਹ ਜਿਹੜਾ ਸਾਡਾ ਪ੍ਰਾਸ਼ ਹੈ ਉਹਨਾਂ ਨੂੰ ਬੈਨੀਫਿਟ ਦੇਣਾ ਸ਼ੁਰੂ ਕਰ ਦੇਗਾ।
ਜਿਵੇਂ ਕਿ
ਆਹ ਦੇਖੋ, ਸਾਡੇ ਕੋਲ ਸਾਰੀਆਂ ਦਵਾਈਆਂ ਪਈਆਂ, ਉਹ ਪੇਸ਼ੈਂਟ ਦੀ ਪ੍ਰੋਬਲਮ ਦੇ ਅਨੁਸਾਰ ਜੋ ਵੀ ਉਹਦੀ ਹਿਸਟਰੀ ਹੈ ਉਹਦੇ ਹਿਸਾਬ ਨਾਲ ਅਸੀਂ ਉਹਨੂੰ ਦਵਾਈ ਦਿੰਦੇ ਹਾਂ, ਚਾਹੇ ਉਹ ਪ੍ਰਾਸ਼ ਹੈ, ਚਾਹੇ ਉਹ ਖਾਣ ਵਾਲੀਆਂ ਗੋਲੀਆਂ ਕੈਪਸੂਲ ਨੇ, ਜੋ ਵੀ ਅਸੀਂ ਉਹਦੀ ਹਿਸਟਰੀ ਦੇ ਹਿਸਾਬ ਨਾਲ ਸਾਨੂੰ ਠੀਕ ਲੱਗਦਾ ਤਾਂ ਉਹ ਅਸੀਂ ਉਹਨਾਂ ਨੂੰ ਦਵਾਈਆਂ ਦਿੰਦੇ ਹਾਂ। 2 ਤੋਂ 3 ਮਹੀਨੇ ਦੇ ਵਿੱਚ ਜਿਹੜਾ ਪੇਸ਼ੈਂਟ ਹੈ ਉਹ ਆਪਣੀ ਵਧੀਆ ਲਾਈਫ ਜਿਹੜਾ ਹੈਗਾ ਉਹ ਗ੍ਰਸਤ ਜੀਵਨ ਦੇ ਵਿੱਚ ਸ਼ੁਰੂ ਹੋ ਜਾਂਦਾ।
ਇਹ ਮੂੰਗੀ ਦੀ ਦਾਲ ਬਣਾਊ ਤੁਹਾਡੀ ਚਾਲ, ਕਮਜ਼ੋਰੀ ਥਕਾਵਟ ਦੂਰ ਕਰਕੇ ਤਾਕਤ ਨਾਲ ਕਰ ਸਕਦੀ ਹੈ ਤੁਹਾਨੂੰ ਦਿਨਾਂ ਚ ਮਾਲਾਮਾਲ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਜਿਹੜੇ ਲੋਕ ਮੂੰਗੀ ਦੀ ਦਾਲ ਨੂੰ ਹਲਕੇ 'ਚ ਲੈਂਦੇ ਨੇ, ਉਹਨਾਂ ਦਾ ਜਿਹੜਾ ਵਹਿਮ ਹੈਗਾ, ਡਾਕਟਰ ਗੁਪਤਾ ਪਟਿਆਲਵੀ vaid ਜਿਹੜੇ ਨੇ, ਉਹ ਸਾਰਾ ਵਹਿਮ ਤੋੜਨ ਵਾਲੇ ਨੇ ਔਰ ਤੁਹਾਨੂੰ ਦੱਸਣ ਵਾਲੇ ਨੇ ਕਿਸ ਤਰੀਕੇ ਨਾਲ ਜਿਹੜੀ ਇਹ ਮੂੰਗੀ ਦੀ ਦਾਲ ਹੈ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat TV Punjabi ਤੇ ਜੀ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਵੀ ਜੀ।
ਜੀ ਅੱਛਾ ਡਾਕਟਰ ਸਾਹਿਬ, ਪਹਿਲਾਂ ਇਹ ਦੱਸੋ ਵੀ ਤੁਸੀਂ ਕਹਿ ਰਹੇ ਹੋ ਵੀ ਜਿਹੜੀ ਇਹ ਮੂੰਗੀ ਦੀ ਦਾਲ ਹੈਗੀ ਹੈ ਤੁਹਾਡੀ ਚਾਲ ਬਣਾ ਦੇਗੀ, ਕਿਹੜੀ ਚਾਲ ਬਣਾਏਗੀ?
ਸਰ, ਇਹ ਤੁਹਾਡੀ ਗ੍ਰਸਤ ਜੀਵਨ ਦੀ ਚਾਲ ਜਿਹੜੀ ਕਿ ਤੁਹਾਡੀ ਰੁਕ ਗਈ, ਚਾਹੇ ਉਹ ਉਮਰ ਦੀ ਵਜ੍ਹਾ ਕਰਕੇ, ਚਾਹੇ ਉਹ ਤੁਹਾਡੀ ਕਿਸੇ ਹੋਰ ਜ਼ਿਆਦਾਤਰ ਦਵਾਈਆਂ ਦਾ ਸੇਵਨ ਕਰਕੇ, ਜਿਵੇਂ ਮੰਨ ਕੇ ਚੱਲੋ ਵਿਆਗਰਾ ਦਾ ਸੇਵਨ ਸ਼ੁਰੂ ਕਰਤਾ, ਉਹ ਸੇਵਨ ਜਦੋਂ ਤੁਸੀਂ ਸ਼ੁਰੂ ਕੀਤਾ ਤਦ ਤੁਹਾਨੂੰ ਆਪਣੀ ਲਾਈਫ ਬਹੁਤ ਵਧੀਆ ਲੱਗੀ ਵੀ ਮੈਂ ਤਾਂ ਜ਼ਿੰਦਗੀ ਹੋਈ ਸ਼ਾਇਦ ਹੁਣ ਜੀਣੀ ਸ਼ੁਰੂ ਕੀਤੀ ਹੈ।
ਅੱਛਾ, ਹਾਂਜੀ, ਠੀਕ ਹੈ,
ਲੇਕਿਨ ਜਦੋਂ ਉਸ ਦੇ ਤੁਸੀਂ ਥੋੜ੍ਹੀ ਦੇਰ ਬਾਅਦ ਆਦੀ ਹੋਣੇ ਸ਼ੁਰੂ ਹੋ ਗਏ, ਜਦੋਂ ਤੁਸੀਂ ਦੋ ਗੋਲੀਆਂ 'ਤੇ ਵੀ ਪਹੁੰਚ ਗਏ, ਫਿਰ ਉਹਨਾਂ ਨੇ ਕੰਮ ਕਰਨਾ ਬੰਦ ਕਰਤਾ, ਫਿਰ ਤੁਸੀਂ ਬਿਲਕੁਲ ਮਾਯੂਸ ਹੋ ਗਏ ਵੀ ਸ਼ਾਇਦ ਹੁਣ ਮੇਰਾ ਇਸ ਜਿਹੜੀ ਗੋਲੀ ਤੋਂ ਕੋਈ ਫਾਇਦਾ ਨਹੀਂ ਹੋਣਾ, ਤੁਸੀਂ ਮਾਯੂਸ ਹੋ ਗਏ ਆਪਣੀ ਜ਼ਿੰਦਗੀ ਤੋਂ।
ਠੀਕ ਹੈ, ਠੀਕ ਹੈ,
ਤਾਂ ਤੁਸੀਂ ਇਹ ਜਿਹੜੀ ਸਾਡੀ ਮੂੰਗੀ ਦੀ ਦਾਲ ਤੁਹਾਡੀ ਬਣਾਊਗੀ ਗ੍ਰਸਤ ਜੀਵਨ ਦੀ ਚਾਲ, ਇਹਨੂੰ ਸ਼ੁਰੂ ਕਰੋ, ਦੇਖੋ ਫਿਰ ਇਹਦੇ ਕੀ ਤੁਹਾਨੂੰ ਚਮਤਕਾਰੀ ਜਿਹੜੇ ਬੈਨੀਫਿਟ ਮਿਲਣੇ ਸ਼ੁਰੂ ਹੋ ਜਾਣਗੇ।
ਅੱਛਾ, ਕੀ ਬਾਤ ਜੀ। ਜੀ ਅੱਛਾ, ਇਸ ਤਰ੍ਹਾਂ ਦਾ ਮੂੰਗੀ ਦੀ ਦਾਲ 'ਚ ਕੀ ਹੈ ਡਾਕਟਰ ਸਾਹਿਬ ਜਿਹੜਾ ਤੁਸੀਂ ਇੰਨੀ ਜ਼ਿਆਦਾ ਤਾਰੀਫ ਕਰ ਰਹੇ ਹੋ ਮੂੰਗੀ ਦੀ ਦਾਲ ਦੇ? ਸਾਡੇ ਤਾਂ ਕਈ ਵਾਰ ਅਗਰ ਘਰ 'ਚ ਬਣ ਜਾਂਦੀ ਹੈ ਮੂੰਗੀ ਦੀ ਦਾਲ, ਦੇ ਦਾਲ ਬਾਅਦ 'ਚ ਬਣਦੀ ਹੈ, ਪਹਿਲਾਂ ਸਾਡੇ ਮੂੰਹ ਬਣ ਜਾਂਦੇ ਨੇ ਜੀ।
ਦੇਖੋ, ਆਮ ਤੌਰ ਤੇ ਜਿਹੜੇ ਅੱਜ ਕੱਲ੍ਹ ਦੇ ਜਵਾਨ ਬੱਚੇ ਨੇ, ਉਹ ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ ਵੀ ਜਦੋਂ ਘਰੇ ਦਾਲ ਬਣਦੀ ਹੈ ਤਾਂ ਉਹ ਦਾਲ ਬਾਅਦ 'ਚ ਬਣਦੀ ਹੈ, ਉਹਨਾਂ ਦਾ ਮੂੰਹ ਪਹਿਲਾਂ ਬਣ ਜਾਂਦਾ। ਲੇਕਿਨ ਜਦੋਂ ਤੁਸੀਂ ਇਹਦੇ ਚਮਤਕਾਰੀ, ਇਹਦੇ ਫਾਇਦੇ ਸੁਣੋਗੇ ਤਾਂ ਜਾਂ ਬੱਚੇ ਸੁਣਨਗੇ, ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਕਦੇ ਵੀ ਕਹਿਣਗੇ ਕਿ ਅਸੀਂ ਮੂੰਗੀ ਦੀ ਦਾਲ ਨਹੀਂ ਖਾਣੀ। ਫਾਇਦਾ ਕੀ ਹੈ? ਸਭ ਤੋਂ ਜ਼ਿਆਦਾ ਫਾਈਬਰ ਹੈ, ਮੈਗਨੀਸ਼ੀਅਮ ਹੈ, ਕੈਲਸ਼ੀਅਮ ਹੈ, ਆਇਰਨ ਹੈ।
ਠੀਕ ਹੈ,
ਤੁਸੀਂ ਇਹ ਦੇਖ ਲਓ ਵੀ ਇੱਕ ਕਟੋਰੀ ਮੂੰਗੀ ਦੀ ਦਾਲ, ਤੁਸੀਂ ਇੱਧਰੋਂ ਚਿਕਨ ਰੱਖ ਦਿਓ, ਇੱਧਰ ਤੁਸੀਂ ਮੂੰਗੀ ਦੀ ਕਟੋਰੀ ਰੱਖ ਦਿਓ, ਇੰਨਾ ਤੁਹਾਨੂੰ ਕੈਲਸ਼ੀਅਮ ਜਾਂ ਤੁਹਾਨੂੰ ਇੰਨਾ ਉਹਦੇ ਵਿੱਚ ਪ੍ਰੋਟੀਨ ਉਹ 'ਚ ਨਹੀਂ ਮਿਲਣਾ ਜਿੰਨਾ ਤੁਹਾਨੂੰ ਇਹ ਤੋਂ ਪ੍ਰਾਪਤ ਹੋ ਸਕਦਾ ਹੈ।
ਕੀ ਬਾਤ ਹੈ, ਮਤਲਬ ਇਹ ਮੂੰਗੀ ਦੀ ਦਾਲ ਅੱਗੇ ਚਿਕਨ ਮਟਨ ਫੇਲ ਨੇ।
ਫੇਲ ਨੇ। ਤੁਸੀਂ ਜਿਹੜੇ ਬੱਚੇ ਜਿੰਮ ਲਾਉਂਦੇ ਨੇ, ਜਿੰਮ ਵਾਸਤੇ ਉਹ ਆਰਟੀਫਿਸ਼ੀਅਲ ਜਾਂ ਗੋਲੀਆਂ ਖਾਂਦੇ ਨੇ ਪ੍ਰੋਟੀਨ ਵਾਸਤੇ, ਤੁਸੀਂ ਉਹਨਾਂ ਨੂੰ ਇਹ ਮੂੰਗੀ ਦੀ ਦਾਲ ਖਿਲਾਉਣੀ ਸ਼ੁਰੂ ਕਰ ਦਿਓ, ਦੇਖੋ ਉਹਨਾਂ ਦੀ ਬਾਡੀ ਵੀ ਕਿਵੇਂ ਬਣਦੀ ਹੈ ਅਤੇ ਉਹਨਾਂ ਨੂੰ ਕਿਸੇ ਵੀ ਹੋਰ ਪ੍ਰੋਟੀਨ ਦੀ ਕੋਈ ਲੋੜ ਨਹੀਂ ਪੈਣੀ ਕਿਸੇ ਪਾਸਿਓਂ।
ਠੀਕ ਹੈ, ਕੀ ਬਾਤ। ਅੱਛਾ ਡਾਕਟਰ ਸਾਹਿਬ, ਤੁਸੀਂ ਨਾ ਬੜੀ ਦੁੱਖ ਦੀ ਰਗ ਦੇ ਉੱਤੇ ਹੱਥ ਰੱਖਿਆ ਹੈ। ਤੁਸੀਂ ਕਿਹਾ ਵੀ ਜਦੋਂ ਸ਼ੁਰੂਆਤ ਬੰਦਾ ਆਪਣੀ ਗ੍ਰਸਤੀ ਜ਼ਿੰਦਗੀ ਨੂੰ ਖੁਸ਼ਹਾਲ ਕਰਨ ਲਈ, ਇੰਜੋਇਮੈਂਟ ਥੋੜ੍ਹਾ ਜਿਹਾ ਜ਼ਿਆਦਾ ਵਧਾਉਣ ਵਾਸਤੇ ਜਾਂ ਇਹ ਦਿਲ ਮੰਗੇ ਮੋਰ ਵਾਲੀ ਪਾਸੇ ਨੂੰ ਜਦੋਂ ਜਾਂਦਾ ਤੇ ਉਸ ਵੇਲੇ ਤਾਂ ਤੁਸੀਂ ਕਹਿ ਰਹੇ ਹੋ ਵੀ ਬੜਾ ਵਧੀਆ ਫੀਲ ਹੁੰਦਾ ਹੈ, ਪਰ ਜਦੋਂ ਹੌਲੀ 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 ਉਹਦੀ ਦਵਾਈਆਂ ਦੀ ਡੋਜ਼ ਵੱਧਦੀ ਰਹਿੰਦੀ ਹੈ ਤੇ ਤੁਸੀਂ ਉਹਨਾਂ ਨੂੰ ਸਮਝਾ ਰਹੇ ਸੀ ਇੱਕ ਮਰੀਜ਼ ਨੂੰ ਕਿ ਹਾਰਟ ਦੀ ਪ੍ਰੋਬਲਮ ਵੀ, ਉਹ ਕਹਿੰਦਾ ਹਾਂਜੀ ਮੈਨੂੰ ਹਾਰਟ ਦੀ ਪ੍ਰੋਬਲਮ ਵੀ ਆ ਸਕਦੀ ਹੈ।
ਸਰ ਦੇਖੋ, ਆਪਾਂ ਜਦੋਂ ਇੰਗਲਿਸ਼ ਦਵਾਈਆਂ ਦਾ ਸੇਵਨ ਕਰਨਾ ਸ਼ੁਰੂ ਕਰਤਾ, ਜਿਵੇਂ ਮੰਨ ਕੇ ਚੱਲੋ ਵਿਆਗਰਾ ਹੈਗੀ ਹੈ, ਤੁਸੀਂ ਕਿਸੇ ਵੀ ਪੇਸ਼ੈਂਟ ਨਾਲ ਗੱਲ ਕਰ ਲਓ ਜਾਂ ਜਦੋਂ ਵੀ ਕੋਈ ਬੰਦਾ ਵਿਆਗਰਾ ਦੀ ਗੋਲੀ ਖਾਂਦਾ, ਉਹਦਾ ਜਿਹੜਾ ਬਲੱਡ ਸਰਕੂਲੇਸ਼ਨ ਹੈ, ਉਹ ਬੀਪੀ ਹੈ, ਉਹ ਹਾਈ ਹੋਣਾ ਸ਼ੁਰੂ ਹੋ ਜਾਂਦਾ ਹੈ।
ਬੀਪੀ, ਠੀਕ ਹੈ,
ਠੀਕ ਹੈ ਜੀ। ਉਹਦੇ ਨਾਲ ਹਾਈ ਹੋਣ ਨਾਲ ਦੇਖੋ, ਜਦੋਂ ਹੁਣ ਆਪਣਾ ਜ਼ਰੂਰਤ ਤੋਂ ਜ਼ਿਆਦਾ ਬੀਪੀ ਵਧੇਗਾ, ਚਾਹੇ ਉਹ ਆਪਣੇ ਹਾਰਟ ਦੇ ਉੱਤੇ ਅਸਰ ਕਰੇ, ਚਾਹੇ ਉਹ ਆਪਣੇ ਕਿਡਨੀ 'ਤੇ ਅਸਰ ਕਰੇ। ਹੁਣ ਆਪਾਂ ਦੇਖਿਆ ਵੀ ਅੱਜ ਕੱਲ੍ਹ ਲੋਕੀ ਕਿਡਨੀ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਕਿਸੇ ਦੇ ਡਾਇਲਸਿਸ ਹੋ ਰਹੇ ਆ, ਕਿਸੇ ਦਾ ਕ੍ਰੀਟਨਾਈਨ ਵਧਣਾ ਸ਼ੁਰੂ ਹੋ ਗਿਆ। ਤੁਸੀਂ ਜੇ ਥੋੜ੍ਹਾ ਜਿਹਾ ਉਹਨਾਂ ਦੀ ਹਿਸਟਰੀ ਕੰਨੀ ਨੂੰ ਜਾਓਗੇ ਨਾ, ਤਾਂ ਕਿਤੇ ਨਾ ਕਿਤੇ ਇਹ ਜ਼ਰੂਰ ਦੇਖੋਗੇ ਵੀ ਉਹ ਬੰਦਾ ਵਿਆਗਰਾ ਦਾ ਸੇਵਨ ਕਰਦਾ ਰਿਹਾ ਹੋਏਗਾ। ਤਾਂ ਉਹ ਸੇਵਨ ਉਦੋਂ ਤਾਂ ਉਹਨੇ ਕੀਤਾ ਵੀ ਮੈਂ ਥੋੜ੍ਹਾ ਜਿਹਾ ਇੰਜੋਇਮੈਂਟ ਵਾਸਤੇ, ਲੇਕਿਨ ਉਹਨੂੰ ਉਹਦੇ ਜਿਹੜੇ ਦੁਸ਼ਪ੍ਰਭਾਵ ਹੈ ਉਹ ਜਦੋਂ ਪਤਾ ਚੱਲਦੇ ਆ, ਫਿਰ ਉਹ ਸੋਚਦਾ ਵੀ ਇਹ ਮੰਨੇ ਥੋੜ੍ਹੇ ਜਿਹੇ ਇੰਜੋਇਮੈਂਟ ਵਾਸਤੇ ਕੀ ਇਹ ਮੰਨੇ ਜ਼ਹਿਰ ਲੈਣਾ ਸ਼ੁਰੂ ਕੀਤਾ ਹੈ।
ਡਾਕਟਰ ਸਾਹਿਬ, ਜਿਹੜੀ ਸ਼ੁਰੂਆਤ ਹੈਗੀ ਉਹ ਜ਼ਿਆਦਾਤਰ ਇੱਥੋਂ ਹੀ ਹੋ ਜਾਂਦੀ ਹੈ। ਫਿਰ ਜਦੋਂ ਗੋਲੀਆਂ ਕੈਪਸੂਲ ਅਸਰ ਕਰਨਾ ਛੱਡ ਦਿੰਦੇ ਨੇ ਤੇ ਫਿਰ ਉਹ ਦੂਸਰੇ ਪਾਸੇ ਨੂੰ, ਨਸ਼ਿਆਂ ਵਾਲੇ ਪਾਸੇ ਨੂੰ ਵੀ ਪੈ ਜਾਂਦੇ ਨੇ ਜੀ, ਤੇ ਉਹਦਾ ਵੀ ਅਸਰ ਪੈਂਦਾ ਜੀ ਫਿਰ?
ਬਿਲਕੁਲ ਪਏਗਾ ਜੀ। ਨਸ਼ੇ ਵਾਲਾ ਬੰਦਾ ਤਾਂ ਵੈਸੇ ਹੀ ਇੱਕ ਤਰ੍ਹਾਂ ਦਾ ਤੁਸੀਂ ਲਗਾ ਲਓ ਵੀ ਉਹਦੀ ਜ਼ਿੰਦਗੀ ਬਿਲਕੁਲ ਹੀ ਖਤਮ ਹੁੰਦੀ ਜਾ ਰਹੀ ਹੈ। ਉਹਦੀ ਆਪਣੀ ਕਿਆ, ਉਹਦੇ ਘਰ ਪਰਿਵਾਰ ਦੀ ਵੀ ਜ਼ਿੰਦਗੀ ਖਤਮ ਹੈ। ਚਲੋ ਵਿਆਗਰਾ ਜਿਹਨੇ ਖਾਈ ਹੈ ਉਹ ਤਾਂ ਜੋ ਵੀ ਝੇਲ ਰਿਹਾ ਆਪਣੇ ਸਰੀਰ ਨਾਲ ਝੇਲ ਰਿਹਾ, ਚਾਹੇ ਉਹਨੂੰ ਕੋਈ ਵੀ ਪ੍ਰੋਬਲਮ ਆਈ ਹੈ, ਚਾਹੇ ਉਹਦਾ ਬੀਪੀ ਵਧਣਾ ਸ਼ੁਰੂ ਹੋ ਗਿਆ, ਚਾਹੇ ਉਹਦਾ ਕੋਲੇਸਟ੍ਰੋਲ ਲੈਵਲ ਵੱਧ ਗਿਆ, ਤਾਂ ਉਹਦਾ ਇਕੱਲਾ ਆਪਣਾ ਸਰੀਰ ਖਤਮ ਹੋਇਆ। ਲੇਕਿਨ ਜਿਹੜਾ ਬੰਦਾ ਨਸ਼ੇ ਕਰਨ ਲੱਗ ਗਿਆ, ਉਹਨੇ ਤਾਂ ਪੂਰਾ ਘਰ ਹੀ ਡਿਸਟਰਬ ਕਰਤਾ, ਕਿਉਂਕਿ ਨਸ਼ਿਆਂ ਵਾਸਤੇ ਉਹਨੂੰ ਪੈਸੇ ਵੀ ਚਾਹੀਦੇ ਆ, ਉਹਦਾ ਆਪਣਾ ਵੀ ਸਾਰਾ ਜਿਹੜਾ ਸਰੀਰ ਦਾ ਇੱਕ ਕੰਮ ਕਰਨ ਦੀ ਸ਼ਮਤਾ ਹੈ, ਉਹ ਨਸ਼ੇ ਨੂੰ ਲੈਣ ਤੋਂ ਬਾਅਦ ਉਹਦੀ ਕੋਈ ਨਹੀਂ ਰਹਿੰਦੀ ਹੈਗੀ। ਉਹ ਤਾਂ ਬਸ ਸਿਰਫ ਇਹ ਹੈ ਵੀ ਜੀ ਮੈਂ ਆਪਣਾ ਨਸ਼ਾ ਕਰ ਲਿਆ, ਆਪਣਾ ਇੱਕ ਥਾਂ 'ਤੇ ਪੈ ਗਿਆ, ਕਰ ਲਿਆ, ਬਸ ਇਸ ਜੋਗਾ ਹੀ ਰਹਿ ਜਾਂਦਾ।
ਅੱਛਾ, ਤੇ ਫਿਰ ਜਿਹੜੀ ਇਹ ਮੂੰਗੀ ਦੀ ਦਾਲ ਹੈਗੀ ਹੈ ਡਾਕਟਰ ਸਾਹਿਬ, ਹੁਣ ਮੇਰਾ ਸਵਾਲ ਇਹ ਬਣਦਾ ਹੈ ਵੀ ਜਿਹੜੇ ਬੱਚਿਆਂ ਨੇ ਜਾਂ ਜਿਹੜੇ ਮੁੰਡਿਆਂ ਨੇ ਜਾਂ ਕੁੜੀਆਂ ਨੇ ਨਸ਼ੇ ਕਰ ਕਰਕੇ ਆਪਣੀ ਗ੍ਰਸਤੀ ਖਰਾਬ ਕਰ ਲਈ ਹੈ, ਆਪਣੀ ਵਿਆਹੁਤਾ ਲਾਈਫ ਡਿਸਟਰੋਏ ਕਰਤੀ ਹੈ ਬਿਲਕੁਲ, ਤੇ ਉਹਨਾਂ ਤੇ ਕੰਮ ਕਰੇਗਾ ਜਾਂ ਫਿਰ ਇਹਨਾਂ ਵਾਸਤੇ ਕੋਈ ਹੋਰ ਨੁਸਖਾ ਫਾਰਮੂਲਾ? ਤੁਸੀਂ ਦੱਸ ਰਹੇ ਸੀ ਕਿ ਤੁਹਾਡੇ ਨੇ ਕਾਲਾ ਜਿਹਾ ਕਾਲਾ ਕਾਲਾ ਚਮਨਪ੍ਰਾਸ਼ ਸਟਾਈਲ 'ਚ ਇੱਕ ਚੀਜ਼ ਬਣਾਈ ਹੋਈ ਹੈ, ਉਹ ਕੀ ਚੀਜ਼ ਹੈ?
ਦੇਖੋ ਜੀ, ਇਹ ਚੀਜ਼ ਸਾਡਾ ਹੈਗਾ, ਇਹ ਸੁਖਰੀ ਡੇਟਸ ਤੋਂ ਬਣਿਆ ਹੋਇਆ ਇੱਕ ਸਾਡਾ ਇਹ ਪ੍ਰਾਸ਼ ਹੈ।
ਅੱਛਾ,
ਠੀਕ ਹੈ ਜੀ। ਇਸ ਪ੍ਰਾਸ਼ ਦਾ ਸੇਵਨ ਕੋਈ ਵੀ ਕਰ ਸਕਦਾ, ਚਾਹੇ ਕੋਈ ਘੱਟ ਉਮਰ ਦਾ, ਚਾਹੇ ਕੋਈ ਵੱਧ ਉਮਰ ਦਾ। ਔਰ ਇਸ ਪ੍ਰਾਸ਼ ਦੇ ਸੇਵਨ ਤੋਂ ਬਾਅਦ ਉਹਨਾਂ ਨੂੰ ਕੋਈ ਵੀ ਗ੍ਰਸਤ ਜੀਵਨ ਨੂੰ ਲੈ ਕੇ ਕੋਈ ਦਿੱਕਤ ਆ ਰਹੀ ਹੈ, ਪਰੇਸ਼ਾਨੀ, ਜਿਵੇਂ ਤਣਾਅ ਨਹੀਂ ਬਣ ਰਿਹਾ, ਟਾਈਮਿੰਗ ਦੀ ਦਿੱਕਤ ਹੈ ਜਾਂ ਉਹਨਾਂ ਦੀ ਇੱਛਾ ਨਹੀਂ ਹੋ ਰਹੀ, ਤਾਂ ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਇਹ ਜਿਹੜਾ ਸਾਡਾ ਪ੍ਰਾਸ਼ ਹੈ ਉਹਨਾਂ ਨੂੰ ਬੈਨੀਫਿਟ ਦੇਣਾ ਸ਼ੁਰੂ ਕਰ ਦੇਗਾ ਵੀ ਉਹਨਾਂ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਦਵਾਈ ਲੈਣ ਦੀ ਲੋੜ ਨਹੀਂ ਹੈ, ਕੋਈ ਉਹਨਾਂ ਨੂੰ ਕੋਈ ਨਸ਼ਾ ਕਰਨ ਦੀ ਲੋੜ ਨਹੀਂ ਹੈ।
ਜਿਵੇਂ ਕਿ
ਕਈ ਬੰਦੇ ਕੀ ਕਰਦੇ ਆ ਵੀ ਆਪਣਾ ਇਹਨਾਂ ਚੀਜ਼ਾਂ ਕਰਕੇ ਨਸ਼ਾ ਕਰਨਾ ਸ਼ੁਰੂ ਕਰ ਦਿੰਦੇ ਆ, ਜਾਂ ਕਈ ਵਾਰੀ ਕੋਈ ਵੀ ਬੰਦਾ ਕਹਿ ਦਿੰਦਾ ਯਾਰ ਜੇ ਤੈਨੂੰ ਆਹ ਦਿੱਕਤ ਆ ਰਹੀ ਹੈ ਤੂੰ ਥੋੜ੍ਹੀ ਜਿਹੀ ਗੋਲੀ ਖਾ ਲੈ ਅਫੀਮ ਦੀ, ਜਾਂ ਆਹ ਨਸ਼ਾ ਕਰ ਲੈ, ਉਹ ਕਰ ਲੈ। ਉਹ ਕੀ ਕਰਦਾ, ਉਹ ਨਸ਼ਾ ਕਰਦਾ, ਉਹਨੂੰ ਥੋੜ੍ਹਾ ਬਹੁਤਾ ਉਹਦੇ ਵਿੱਚ ਬੈਨੀਫਿਟ ਦਿਖਦਾ, ਲੇਕਿਨ ਉਹ ਹੌਲੀ ਹੌਲੀ ਉਹ ਉਸ ਨਸ਼ੇ ਦਾ ਆਦੀ ਹੋ ਜਾਂਦਾ, ਤਾਂ ਉਹ ਫਿਰ ਉਹ ਨਸ਼ਿਆਂ ਕੰਨੀ ਨੂੰ ਤੁਰਨਾ ਸ਼ੁਰੂ ਕਰ ਦਿੰਦਾ। ਲੇਕਿਨ ਸਾਡੇ ਇਸ ਪ੍ਰਾਸ਼ ਦੇ ਨਾਲ ਤੁਸੀਂ ਕੋਈ ਤੁਹਾਨੂੰ ਇਸ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਆ ਰਹੀ ਹੈ ਤਾਂ ਉਹ ਤੁਹਾਡੀ ਜਿਹੜੀ ਪਰੇਸ਼ਾਨੀ ਹੈ ਇਹ ਥੋੜ੍ਹੇ ਦਿਨਾਂ ਬਾਅਦ ਆਪਣੇ ਆਪ ਠੀਕ ਹੋਣੀ ਸ਼ੁਰੂ ਹੋ ਜਾਏਗੀ।
ਅੱਛਾ, ਇਸ ਵੇਲੇ ਨਾ ਜੀ ਜਿਹੜੀ ਕਮਜ਼ੋਰੀ ਕਰਕੇ ਜਾਂ ਪੇਟ 'ਚ ਗਰਮੀ ਕਰਕੇ ਜਦੋਂ ਵੀ ਬੰਦਾ ਕਈ ਵਾਰ ਪ੍ਰੋਬਲਮ ਹੁੰਦੀ ਹੈ ਕਿ ਥੋੜ੍ਹਾ ਜਿਹਾ ਸੋਚਦਾ ਕਿਸੇ ਵੀ ਬਾਬਤ ਤਾਂ ਉਹ ਲਿਕੁਇਡ ਜਿਹਾ ਆ ਜਾਂਦਾ ਜੀ ਬਾਹਰੇ, ਫਿਰ ਉਹਦਾ ਕੀ ਕਾਰਨ ਮੰਨਦੇ ਹੋ ਤੁਸੀਂ ਡਾਕਟਰ ਸਾਹਿਬ? ਕਿਉਂਕਿ ਤੁਸੀਂ ਤਾਂ ਬਹੁਤ ਨੌਜਵਾਨਾਂ ਨੂੰ ਡੀਲ ਕਰਦੇ ਹੋ, ਉਹਦਾ ਕੀ ਕਾਰਨ, ਮੇਨ ਕਾਰਨ ਪੇਟ ਦੀ ਗਰਮੀ ਹੁੰਦੀ ਹੈ, ਕੁਝ ਹੋਰ ਵੀ ਹੋ ਸਕਦਾ?
ਦੇਖੋ, ਕਿਤੇ ਨਾ ਕਿਤੇ ਜਿਹੜੇ ਨੌਜਵਾਨ ਨੇ ਜਦੋਂ ਕੁਸੰਗਤੀ ਦਾ ਸ਼ਿਕਾਰ ਹੋ ਜਾਂਦੇ ਨੇ, ਕੁਸੰਗਤੀ ਦਾ ਸ਼ਿਕਾਰ ਜਿਵੇਂ ਕੋਈ ਹਸਤ ਮੈਥੂਨ ਕਰਨਾ ਸ਼ੁਰੂ ਕਰ ਦਿੰਦਾ ਹੈ ਜਾਂ ਆਹੀ ਲਾ ਲਓ ਨਸ਼ਿਆਂ ਦੀ ਵਜ੍ਹਾ ਕਰਕੇ ਲਗਾ ਲਓ, ਤਾਂ ਆਪਣੇ ਉਹ ਸਰੀਰ ਦੇ ਵਿੱਚ ਜਿਹੜੀਆਂ ਵਿਕਾਰ ਆਉਣੇ ਸ਼ੁਰੂ ਹੋ ਜਾਂਦੇ ਆ, ਕਮਜ਼ੋਰੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਤਾਂ ਉਹਨਾਂ ਦੀ ਜਿਹੜੀ ਮਤਲਬ ਐਂ ਲਾ ਲਓ ਵੀ ਨਸਾਂ 'ਚ ਜਦੋਂ ਕਮਜ਼ੋਰੀ ਆ ਜਾਂਦੀ ਹੈ ਤਾਂ ਥੋੜ੍ਹੀ ਜਿਹੀ ਉਹ ਜਦੋਂ ਦਿਮਾਗ 'ਚ ਐਕਸਾਈਟਮੈਂਟ ਆਉਂਦੀ ਹੈ ਕਿਸੇ ਵੀ ਤਰੀਕੇ ਦੀ, ਤਾਂ ਜਿਹੜਾ ਉਹ ਫਿਰ ਉਹ ਨਿਕਲਣਾ ਸ਼ੁਰੂ ਹੋ ਜਾਂਦਾ ਹੈ, ਜਿਹਦੇ ਕਰਕੇ ਫਿਰ ਉਹਨਾਂ ਨੂੰ ਕਈ ਚਿਪਚਿਪਾ ਪਾਣੀ ਵੀ ਹੁੰਦਾ, ਜਾਂ ਕਈਆਂ ਨੂੰ ਨਾਈਟ ਫਾਲ ਦੀ ਦਿੱਕਤ ਆ ਜਾਂਦੀ ਹੈ ਵੀ ਰਾਤ ਨੂੰ ਸੁੱਤੇ ਪਏ ਸੀਗੇ ਤਾਂ ਜੀ ਸਵੇਰੇ ਉੱਠ ਕੇ, ਹੁਣ ਥੋੜ੍ਹੀ ਦੇਰ ਪਹਿਲਾਂ ਇੱਕ ਪੇਸ਼ੈਂਟ ਆਏ ਸੀ, ਤੁਹਾਡੇ ਸਾਹਮਣੇ ਹੀ ਸੀਗਾ ਵੀ ਉਹਨੂੰ ਨਾਈਟ ਫਾਲ ਦੀ ਉਹ ਦਿੱਕਤ ਆ ਰਹੀ ਸੀਗੀ, ਤਾਂ ਉਹ ਫਿਰ ਐਸੀਆਂ ਚੀਜ਼ਾਂ ਦਾ ਜਿਹੜਾ ਉਹਨੂੰ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਹੈ।
ਚਿਪਚਿਪਾ ਜਿਹਾ ਜੀ। ਠੀਕ ਹੈ, ਤੇ ਫਿਰ ਉਹਦਾ ਹੱਲ ਤੁਸੀਂ ਕਿਵੇਂ ਕਰਦੇ ਹੋ?
ਸਰ, ਉਹਨਾਂ ਦਾ ਹੱਲ ਅਸੀਂ ਆਪਣੀ ਆਯੁਰਵੈਦਿਕ ਦਵਾਈਆਂ ਦੇ ਨਾਲ ਕਰਦੇ ਹਾਂ। ਠੀਕ ਹੈ ਜੀ। ਹੁਣ ਆਹ ਦੇਖੋ, ਸਾਡੇ ਕੋਲ ਸਾਰੀਆਂ ਦਵਾਈਆਂ ਪਈਆਂ, ਉਹ ਪੇਸ਼ੈਂਟ ਦੀ ਪ੍ਰੋਬਲਮ ਦੇ ਅਨੁਸਾਰ ਜੋ ਵੀ ਉਹਦੀ ਹਿਸਟਰੀ ਹੈ ਉਹਦੇ ਹਿਸਾਬ ਨਾਲ ਅਸੀਂ ਉਹਨੂੰ ਦਵਾਈ ਦਿੰਦੇ ਹਾਂ, ਚਾਹੇ ਉਹ ਪਰਾਸ਼ ਹੈ, ਚਾਹੇ ਉਹ ਖਾਣ ਵਾਲੀਆਂ ਗੋਲੀਆਂ ਕੈਪਸੂਲ ਨੇ, ਜੋ ਵੀ ਅਸੀਂ ਉਹਦੀ ਹਿਸਟਰੀ ਦੇ ਹਿਸਾਬ ਨਾਲ ਸਾਨੂੰ ਠੀਕ ਲੱਗਦਾ ਤਾਂ ਉਹ ਅਸੀਂ ਉਹਨਾਂ ਨੂੰ ਦਵਾਈਆਂ ਦਿੰਦੇ ਹਾਂ। 2 ਤੋਂ 3 ਮਹੀਨੇ ਦੇ ਵਿੱਚ ਜਿਹੜਾ ਪੇਸ਼ੈਂਟ ਹੈ ਉਹ ਆਪਣੀ ਵਧੀਆ ਲਾਈਫ ਜਿਹੜਾ ਹੈਗਾ ਉਹ ਗ੍ਰਸਤ ਜੀਵਨ ਦੇ ਵਿੱਚ ਸ਼ੁਰੂ ਹੋ ਜਾਂਦਾ। ਠੀਕ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅੱਜ ਕੱਲ੍ਹ ਜਿਹੜੇ ਮਾਮਲਾ ਇੱਕ ਹੋਰ ਸਾਹਮਣੇ ਆ ਰਹੇ ਨੇ, ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿ ਇਸ ਵੇਲੇ ਜਿਹੜੇ ਸਾਡੇ ਨੌਜਵਾਨ ਵਰਗ ਹੈਗਾ ਸੋਸ਼ਲ ਮੀਡੀਆ 'ਤੇ ਦੇਖ ਲੈਂਦੇ ਨੇ। ਖਾਸ ਕਰਕੇ ਜੇਕਰ ਅਸੀਂ ਗੱਲ ਕਰੀਏ ਜਿੰਮ ਲਾਉਣ ਵਾਲੇ ਮੁੰਡਿਆਂ ਦੀ, ਕੁੜੀਆਂ ਦੀ ਗੱਲ ਕਰੀਏ, ਉਹ ਤਾਂ ਪ੍ਰੋਟੀਨ ਦਾ ਬੜਾ ਸੇਵਨ ਇਸ ਵੇਲੇ ਕਰ ਰਹੇ ਨੇ, ਜਿਹੜਾ ਆਰਟੀਫਿਸ਼ੀਅਲ ਪ੍ਰੋਟੀਨ ਹੈ, ਪਤਾ ਹੀ ਨਹੀਂ ਉਹਦੇ ਵਿੱਚ ਕਿਸ ਚੀਜ਼ ਦਾ ਕਿਵੇਂ ਬਣਦਾ ਵਾ। ਤੇ ਉਹਨਾਂ ਦੀ ਲਾਈਫ ਵੀ ਬਹੁਤ ਵਾਰ ਹੁੰਦਾ ਪ੍ਰੋਟੀਨ ਖਾ ਕੇ ਜਾਂ ਜ਼ਿਆਦਾ ਜ਼ੋਰ ਵਾਲਾ ਕੰਮ ਕਰਕੇ ਕਈ ਵਾਰ, ਬਹੁਤੇ ਨਹੀਂ ਬਹੁਤ, ਮਤਲਬ ਕਈ ਵਾਰ ਹੁੰਦਾ ਵੀ ਉਹ ਕਮਜ਼ੋਰ ਹੋਇਆ ਹੁੰਦਾ ਮਾਮਲਾ, ਤੇ ਉਹਨਾਂ ਦੇ ਉੱਤੇ ਤੁਹਾਡੀ ਇਹ ਮੂੰਗੀ ਦੀ ਦਾਲ ਗੱਲ ਕਰੇਗੀ, ਹੱਲ ਕਰੇਗੀ ਉਹਨਾਂ ਦਾ, ਜਾਂ ਤੁਹਾਡਾ ਇਹ ਕਾਲਾ ਕਾਲਾ ਜਿਹੜਾ ਤੁਸੀਂ ਚੀਜ਼ ਬਣਾਈ ਹੋਈ ਹੈ ਇਹ ਹੱਲ ਕਰੇਗੀ, ਜਾਂ ਤੁਹਾਡੇ ਕੈਪਸੂਲ, ਜਾਂ ਤੁਸੀਂ ਇਹ ਕੀ ਚੀਜ਼ ਰੱਖੀ ਹੈ ਜੀ?
ਸਰ, ਇਹ ਸਾਡਾ ਮਸਾਜ ਆਇਲ ਹੈ।
ਜੀ।
ਠੀਕ ਹੈ ਜੀ, ਇਹ ਅਸੀਂ ਮਸਾਜ ਆਇਲ ਹੈ ਇਹ, ਜਿਨ੍ਹਾਂ ਨੂੰ ਤੁਸੀਂ ਉਹ ਜਿਵੇਂ ਗੱਲ ਕੀਤੀ ਨਾ ਵੀ ਲਿਕੁਇਡ ਬਾਹਰ ਨਿਕਲਣਾ, ਚਿਪਚਿਪਾ ਪਾਣੀ ਸ਼ੁਰੂ ਹੋ ਜਾਂਦਾ। ਐਕਚੁਅਲੀ ਜਦੋਂ ਨਸਾਂ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ ਦੀ ਵਜ੍ਹਾ ਨਾਲ, ਤਾਂ ਉਹ ਨਸਾਂ ਦੇ ਵਿੱਚੋਂ ਕੀ ਹੁੰਦਾ, ਜਦੋਂ ਆਪਾਂ ਹੱਥ ਦੀ ਰਗੜ ਮਾਰਦੇ ਆ ਨਾ, ਹੱਥ ਦੀ ਰਗੜ ਦੇ ਨਾਲ ਜਿਹੜੀਆਂ ਤੇ ਨਸਾਂ ਹੁੰਦੀਆਂ ਨਾ ਉਹ ਫੁੱਲ ਜਾਂਦੀਆਂ, ਫੁੱਲਣ ਦੇ ਨਾਲ ਉਹਨਾਂ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ, ਜਿਹਦੀ ਵਜ੍ਹਾ ਕਰਕੇ ਨਸਾਂ ਵੀਕ ਹੋ ਜਾਂਦੀਆਂ ਤੇ ਉਹਦੇ ਨਾਲ ਆਪਾਂ ਨੂੰ ਹਰ ਇੱਕ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ। ਆਪਣਾ ਨੂੰ ਜਿਹੜਾ ਤਣਾਅ ਦੇ ਵਿੱਚ ਵੀ ਦਿੱਕਤ ਆਉਂਦੀ ਹੈ, ਅਰਲੀ ਡਿਸਚਾਰਜ 'ਚ ਵੀ ਦਿੱਕਤ ਆਉਂਦੀ ਹੈ, ਆਪਣੀ ਡਿਜ਼ਾਇਰ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਅਸੀਂ ਜਿਹੜਾ ਇਹ ਇੱਕ ਮਸਾਜ ਆਇਲ ਤਿਆਰ ਕੀਤਾ, ਤਾਂ ਇਹਨੂੰ ਤੁਸੀਂ ਦਿਨ 'ਚ ਇੱਕ ਵਾਰ ਤੁਸੀਂ ਇਹਦੀਆਂ 7-8 ਬੂੰਦਾਂ ਇਸਤੇਮਾਲ ਕਰਨੀ ਹੈ ਤੇ ਹੌਲੀ ਹੌਲੀ ਤੁਹਾਨੂੰ ਜਿਹੜੀ ਵਿੱਚ ਜਿੰਨੀ ਵੀ ਵੀਕਨੈਸ ਆਈ ਹੋਈ ਹੈ ਉਹ ਆਪਣੇ ਆਪ ਹੌਲੀ ਹੌਲੀ ਜਿਹੜੀ ਰਿਕਵਰ ਹੋਣੀ ਸ਼ੁਰੂ ਹੋ ਜਾਏਗੀ ਕੁਛ ਸਾਡੀਆਂ ਦਵਾਈਆਂ ਦੇ ਨਾਲ। ਇਹ ਆਪਾਂ ਉਹਨੂੰ ਸਿੱਧਾ ਜਿਵੇਂ ਆਪਾਂ ਕਈ ਵਾਰੀ ਥੱਕ ਜੰਨੇ ਆ ਨਾ, ਆਪਾਂ ਕਹਿੰਦੇ ਯਾਰ ਸਰੀਰ ਦੀ ਮਾਲਿਸ਼ ਕਰਾਈਏ। ਆਪਾਂ ਸਰੋਂ ਦੇ ਤੇਲ ਦੇ ਨਾਲ ਜਾਂ ਕਿਸੇ ਵੀ ਚੀਜ਼ ਦੇ ਨਾਲ ਆਪਾਂ ਮਾਲਿਸ਼ ਕਰਵਾਉਂਦੇ ਆ, ਤਾਂ ਉਹ ਮਾਲਿਸ਼ ਨਾਲ ਆਪਣਾ ਸਰੀਰ ਇੱਕ ਵਾਰੀ ਵਧੀਆ ਬਲੱਡ ਫਲੋ ਹੋ ਜਾਂਦਾ, ਆਪਣਾ ਉੱਠ ਖੜਦਾ, ਸਰੀਰ ਉੱਠ ਖੜਦਾ। ਹਾਂ, ਤਾਂ ਇਹ ਸੇਮ ਚੀਜ਼ ਉਹੀ ਕਰਦਾ। ਇਹ ਅਸੀਂ ਸਪੈਸ਼ਲ ਜਿਹੜੀਆਂ ਜੜੀਆਂ ਬੂਟੀਆਂ ਰਾਹੀਂ ਇਹਨੂੰ ਤਿਆਰ ਕਰਦੇ ਹਾਂ ਵੀ ਤਾਂ ਕਿ ਪੈਨਿਸ ਦੇ ਵਿੱਚ ਜੋ ਵੀ ਪੇਸ਼ੈਂਟ ਨੂੰ ਦਿੱਕਤ ਆ ਰਹੀ ਹੈ ਤਾਂ ਉਹਨੂੰ ਰਿਕਵਰ ਕਰਨ 'ਚ ਬਹੁਤ ਮਦਦ ਕਰਦਾ ਹੈ।
ਅੱਛਾ ਡਾਕਟਰ ਸਾਹਿਬ, ਜਿਹੜੀ ਫਿਰ ਆਖਰ ਦੇ ਵਿੱਚ ਸਵਾਲ ਇਹ ਵੀ ਹੈ, ਇਹ ਜਿਹੜੀ ਕਮਜ਼ੋਰੀ ਹੈ, ਫਿਰ ਹੁਣ ਸਾਨੂੰ ਇਹ ਵੀ ਸਮਝਾ ਦਿਓ ਵੀ ਉਹ ਗੋਲੀਆਂ ਲੈਣ ਕਰਕੇ ਆ ਰਹੀ ਹੈ ਸਾਡੇ ਨੌਜਵਾਨਾਂ 'ਚ, ਜਿਹੜਾ ਜ਼ਿੰਦਗੀ ਵਿਆਹ ਤਲਾਕ ਦੀ ਦਰ ਵੀ ਲਗਾਤਾਰ ਵੱਧ ਰਹੀ ਹੈ ਇਹਨਾਂ ਮਾਮਲਿਆਂ ਕਰਕੇ, ਬਾਅਦ 'ਚ ਪਤਾ ਲੱਗਦਾ ਜੀ ਤਲਾਕ ਹੋ ਗਿਆ ਵੀ ਅੱਲੇ ਪੱਲੇ ਕੁਝ ਹੈ ਨਹੀਂ, ਜਿਹੜੀ ਸਿੱਧੀ ਜੀ ਗੱਲ ਆਪਾਂ ਜੇਕਰ ਕਰੀਏ ਤੇ ਫਿਰ ਉਹਨਾਂ ਦਾ ਹੱਲ ਕਿਵੇਂ ਹੋ ਸਕਦਾ ਜਿਨ੍ਹਾਂ ਦੀ ਲਾਈਫ ਹੈਗੀ ਹੈ ਇਸ ਵੇਲੇ ਬਿਲਕੁਲ ਕਿਨਾਰੇ ਤੇ ਖੜੀ ਹੈ, ਪਾਰਟਨਰ ਕਹਿ ਰਿਹਾ ਜਾਂ ਤਾਂ ਇਹ ਠੀਕ ਕਰ ਲੈ ਜਾਂ ਫਿਰ ਮੈਨੂੰ ਜਾਣ ਦੇ।
ਬਿਲਕੁਲ।
ਜੀ ਜੀ
ਸਰ, ਸਾਡੇ ਕੋਲੇ ਹੁਣੀ ਪਿੱਛੇ ਜੇ ਮੇਰੇ ਖਿਆਲ 'ਚ 2 ਜਾਂ 3 ਦਿਨ ਪਹਿਲਾਂ ਵੀ ਇੱਕ ਐਸਾ ਕੇਸ ਫੇਰ ਆਇਆ ਸੀਗਾ, ਉਹਦੇ ਵਿੱਚ ਵੀ ਸੇਮ ਸਿਚੁਏਸ਼ਨ ਸੀਗੀ। ਤਕਰੀਬਨ 2 ਮੰਥ ਹੋ ਗਏ ਸੀ ਉਹਨਾਂ ਦੀ ਮੈਰਿਜ ਨੂੰ, ਪਰ ਬਟ ਨਹੀਂ ਉਹ ਕਿਸੇ ਤਰ੍ਹਾਂ ਦਾ ਲੜਕਾ ਸੀਗਾ, ਰਿਸਪੌਂਸ ਨਹੀਂ ਦੇ ਪਾ ਰਿਹਾ ਸੀਗਾ। ਤਾਂ ਉਹ ਲੜਕੀ ਨੇ ਵੀ ਬੜੇ ਐਫਰਟਸ ਕੀਤੇ, ਕਿਉਂਕਿ ਉਹ ਮੇਰੇ ਕੋਲੇ ਆ ਕੇ ਦੱਸ ਰਹੀ ਸੀ ਮੈਨੂੰ ਕਿ ਡਾਕਟਰ ਸਾਹਿਬ, ਮੈਂ ਤਾਂ ਹਰ ਇੱਕ ਤਰ੍ਹਾਂ ਦਾ ਮਤਲਬ ਆਪਣੇ ਤਰਫ ਤੋਂ ਜੋ ਮੈਨੂੰ ਐਫਰਟਸ ਮੈਂ ਕਰ ਸਕਦੀ ਸੀ ਮੈਂ ਕੀਤਾ, ਪਰ ਬਟ ਮੈਨੂੰ ਰਿਸਪੌਂਸ ਨਹੀਂ ਮਿਲ ਰਿਹਾ ਕੋਈ ਵੀ। ਫਿਰ ਮੈਂ ਉਹਨਾਂ ਨੂੰ ਆਪਣੀਆਂ ਇਸ ਮੈਡੀਸਨ ਦੀ ਸ਼ੁਰੂਆਤ ਕਰਵਾਈ। ਅੱਜ ਮੇਰੇ ਖਿਆਲ ਦੇ ਵਿੱਚ ਥੋੜੇ ਦਿਨਾਂ ਦੇ ਵਿੱਚ ਹੀ ਤੇ ਉਹਨਾਂ ਨੂੰ ਫਰਕ ਪੈਣਾ ਸ਼ੁਰੂ ਹੋ ਗਿਆ।
ਠੀਕ ਹੈ। ਤੇ ਕਿੰਨੇ ਕੁ ਦਿਨਾਂ 'ਚ ਜਿਹੜਾ ਤੁਹਾਡਾ ਇਹ ਪਰਾਸ਼ ਹੈਗਾ ਜਿਹੜਾ ਤੁਸੀਂ ਕਹਿ ਰਹੇ ਹੋ, ਤੇ ਇਹ ਜਿਹੜੇ ਤੁਹਾਡੇ ਕੈਪਸੂਲ ਹੈਗੇ ਨੇ, ਕੈਪਸੂਲਾਂ 'ਚ ਕੀ ਚੀਜ਼ ਹੈ ਜੀ? ਕੋਈ ਇਹ ਤਾਂ ਨਹੀਂ ਹੈਗਾ ਵੀ ਕੋਈ ਸਟੀਰੋਇਡ ਵਗੈਰਾ ਜਾਂ ਕੁਝ ਹੋਰ, ਉਹ ਇੱਕ ਦਵਾਈ ਛੱਡੇ ਤੇ ਦੂਸਰੀ ਤੁਹਾਡੇ ਵਾਲੇ ਪਾਸੇ ਨੂੰ ਹੋ ਜਾਏ ਜੀ ਬੰਦਾ?
ਦੇਖੋ, ਪਹਿਲੀ ਗੱਲ ਤਾਂ ਗ੍ਰਸਤ ਜੀਵਨ ਦੇ ਵਿੱਚ ਸਟੀਰਾਇਡ ਦਾ ਕੋਈ ਕੰਮ ਨਹੀਂ ਹੁੰਦਾ, ਕਿਉਂਕਿ ਸਟੀਰਾਇਡ ਜਿਹੜੀ ਹੈਗੀ ਆ ਇੱਕ ਲਾਈਫ ਸੇਵਿੰਗ ਡਰੱਗ ਹੈਗੀ ਹੈ, ਠੀਕ ਹੈ। ਇਹਦੇ ਵਿੱਚ ਕੰਮ ਹੋ ਸਕਦਾ ਵਿਆਗਰਾ ਦਾ। ਤੁਸੀਂ ਇਹ ਗੱਲ ਕਹਿ ਸਕਦੇ ਹੋ ਵੀ ਇਹਨਾਂ ਦੇ ਵਿੱਚ ਡਾਕਟਰ ਸਾਹਿਬ ਕਿਤੇ ਵਿਆਗਰਾ ਤਾਂ ਨਹੀਂ ਮਿਲਾਈ ਹੋਈ। ਤਾਂ ਸਾਡੇ ਕੋਲੇ ਜਿਹੜੇ ਪੇਸ਼ੈਂਟ ਆਉਂਦੇ ਆ, ਵਿਆਗਰਾ ਜਦੋਂ ਉਹਨਾਂ ਦੇ ਕੰਮ ਕਰਨਾ ਬੰਦ ਕਰ ਦਿੰਦੀ ਹੈ ਤਾਂ ਆਉਂਦੇ ਆ।
ਠੀਕ ਹੈ।
ਤਾਂ ਜੇ ਅਸੀਂ ਥੋੜੀ ਬਹੁਤੀ ਵਿਆਗਰਾ ਇਹਦੇ ਵਿੱਚ ਮਿਲਾ ਵੀ ਦੇਵਾਂਗੇ ਮੰਨ ਕੇ ਚੱਲੋ, ਤਾਂ ਉਹਨਾਂ ਨੂੰ ਇਹ ਦਵਾਈ ਕਿਵੇਂ ਅਸਰ ਕਰੇਗੀ ਜਦੋਂ ਉਹਨਾਂ ਨੂੰ ਪੂਰੀ ਗੋਲੀ ਨਹੀਂ ਅਸਰ ਕਰ ਰਹੀ? ਮੈਂ ਤਾਂ ਕੁਝ ਪਾਰਟ ਮਿਲਾਉਂਗਾ ਨਾ ਜੇ ਮੈਂ ਮਿਲਾਇਆ ਵੀ, ਤਾਂ ਜਦੋਂ ਉਹਨਾਂ ਨੂੰ ਪੂਰੀ ਦੋ ਦੋ ਗੋਲੀਆਂ ਅਸਰ ਕਰਨਾ ਬੰਦ ਕਰ ਗਈਆਂ, ਤਾਂ ਜੇ ਮੈਂ ਥੋੜੀ ਬਹੁਤੀ ਮਿਲਾ ਦੂੰਗਾ ਤਾਂ ਉਹ ਵੀ ਕੰਮ ਨਹੀਂ ਕਰੂਗੀ। ਤਾਂ ਇਸ ਕਰਕੇ ਸਾਡੀ ਇਹ ਦਵਾਈ ਪਿਓਰ ਹਰਬਲ ਆਯੁਰਵੈਦਿਕ ਜੜੀਆਂ ਬੂਟੀਆਂ ਭਸਮਾਂ ਤੋਂ, ਕੇਸਰ ਹੋ ਗਿਆ, ਕਾਫੀ ਜੜੀਆਂ ਬੂਟੀਆਂ ਹੁੰਦੀਆਂ, ਸ਼ਿਲਾਜੀਤ ਹੋ ਗਿਆ, ਐਸੀਆਂ ਦੁਰਲਭ ਜੜੀਆਂ ਬੂਟੀਆਂ ਤੋਂ ਬਣੀ ਹੁੰਦੀ ਹੈ। ਇਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਅਸੀਂ ਜਿਹੜਾ ਹੈਗਾ ਇਨਗਰੀਡੀਐਂਟ ਯੂਜ਼ ਨਹੀਂ ਕਰਦੇ ਵੀ ਜੋ ਕੈਮੀਕਲ ਬੇਸ ਹੋਵੇ ਜਾਂ ਇੰਗਲਿਸ਼ ਬੇਸ ਹੋਵੇ, ਔਰ ਇਹਨਾਂ ਦੇ ਨਾਲ ਹੀ ਅਸੀਂ ਬਿਲਕੁਲ ਪਿਓਰ ਹਰਬਲ ਤਰੀਕੇ ਨਾਲ ਹੀ ਪੇਸ਼ੈਂਟ ਦਾ ਟ੍ਰੀਟਮੈਂਟ ਕਰਦੇ ਹਾਂ।
ਅੱਛਾ, ਮੈਂ ਤਿੰਨ ਚਾਰ ਰੋਗ ਡਾਕਟਰ ਸਾਹਿਬ ਤੁਹਾਨੂੰ ਕੋਸ਼ਿਸ਼ ਕਰਾਂਗਾ ਜਿਹੜੇ ਇਸ ਵੇਲੇ ਗਿਣਾਵਾਂਗਾ, ਫਿਰ ਉਹਦਾ ਹੱਲ ਅਸੀਂ ਪੁੱਛਾਂਗੇ ਤੁਹਾਡੇ ਕੋਲੋਂ ਵੀ ਇਹ ਮੂੰਗੀ ਦੀ ਦਾਲ ਕਰੇਗੀ ਜਾਂ ਤੁਹਾਡਾ ਇਹ ਪ੍ਰਾਸ਼ ਕਰੇਗਾ ਜਾਂ ਤੁਹਾਡਾ ਤੇਲ ਜਿਹੜਾ ਮਾਮਲਾ ਤੁਸੀਂ ਕਹਿ ਰਹੇ ਹੋ ਮਸਾਜ ਵਾਲਾ ਜਾਂ ਇਹ ਕੈਪਸੂਲ ਕਰਨਗੇ। ਸਭ ਤੋਂ ਪਹਿਲੀ ਪ੍ਰੋਬਲਮ ਜਿਹੜੀ ਇਸ ਵੇਲੇ ਆ ਰਹੀ ਹੈ ਉਹ ਹੈਗੀ ਕਿ ਨਾਈਟ ਫਾਲ ਦੀ। ਨਾਈਟ ਫਾਲ ਇਹਨਾਂ ਚੋਂ ਕਿਹੜਾ ਬੈਸਟ ਹੱਲ ਕਿਹੜਾ ਹੈ?
ਦੇਖੋ, ਇਸ ਤਰ੍ਹਾਂ ਹੈ ਫਾਰੂਕੀ ਸਾਹਿਬ, ਸਾਡੇ ਕੋਲੇ ਪੇਸ਼ੈਂਟ ਦੀ ਉਮਰ, ਪੇਸ਼ੈਂਟ ਦੀ ਪ੍ਰੋਬਲਮ ਕਿੰਨੀ ਦੇਰ ਤੋਂ ਆ ਰਹੀ ਹੈ ਜਾਂ ਉਹਨੂੰ ਕਿਸ ਵਜ੍ਹਾ ਕਰਕੇ ਆ ਰਹੀ ਹੈ। ਕਈਆਂ ਨੂੰ ਨਸ਼ੇ ਦੀ ਵਜ੍ਹਾ ਕਰਕੇ ਆ ਰਹੀ ਹੈ, ਕਈਆਂ ਨੂੰ ਮਾਸਟਰਬੇਸ਼ਨ ਦੀ ਵਜ੍ਹਾ ਕਰਕੇ ਆ ਰਹੀ ਹੈ, ਕਈਆਂ ਨੂੰ ਉਹਨਾਂ ਦੀ ਉਮਰ ਜ਼ਿਆਦਾ ਹੋ ਗਈ ਉਸ ਵਜ੍ਹਾ ਕਰਕੇ ਆ ਰਹੀ ਹੈ। ਤਾਂ ਉਹ ਡਿਪੈਂਡ ਕਰਦਾ ਕਿ ਉਸ ਸਿਚੁਏਸ਼ਨ ਤੇ ਅਸੀਂ ਉਹਨਾਂ ਨੂੰ ਕੀ ਮੈਡੀਸਨ, ਆਪਾਂ ਇਹ ਨਹੀਂ ਹੈਗਾ ਵੀ ਹਰ ਇੱਕ ਚੀਜ਼ ਨੂੰ ਇੱਕੋ ਹੀ ਮੈਡੀਸਨ ਦੇਣੀ ਹੈ।
ਓਕੇ।
ਆਪਾਂ ਪੇਸ਼ੈਂਟ ਦੀ ਸਿਚੁਏਸ਼ਨ, ਉਹਦੀ ਉਮਰ ਤੇ ਉਹਦੀ ਹਰ ਇੱਕ ਚੀਜ਼ ਦਾ ਹਿਸਟਰੀ ਪੁੱਛਣ ਤੋਂ ਬਾਅਦ ਹੀ ਫਿਰ ਸਾਨੂੰ ਲੱਗਦਾ ਵੀ ਅਸੀਂ ਇਹਨੂੰ ਕਿਸ ਤਰੀਕੇ ਨਾਲ ਕਿਉਰ ਕਰ ਸਕਦੇ ਹਾਂ। ਤਾਂ ਉਹ ਮੂੰਗੀ ਦੀ ਦਾਲ ਵੀ ਹੋ ਸਕਦੀ ਹੈ, ਉਹ ਪਰਾਸ਼ ਵੀ ਹੋ ਸਕਦਾ, ਉਹ ਦਵਾਈਆਂ ਵੀ ਹੋ ਸਕਦੀਆਂ।
ਓਕੇ। ਓਕੇ, ਕੀ ਬਾਤ।
ਉਹ ਸਾਡਾ ਕਈਆਂ ਨੂੰ ਤਾਂ ਇਕੱਲਾ ਮਸਾਜ ਆਇਲ ਵੀ ਕੰਮ ਕਰਦਾ। ਕਈ ਵਾਰੀ ਪੇਸ਼ੈਂਟ ਨੂੰ ਸ਼ੁਰੂਆਤ ਹੋਈ ਹੁੰਦੀ ਹੈ ਤਾਂ ਅਸੀਂ ਕਹਿੰਦੇ ਵੀ ਤੂੰ ਇਕੱਲਾ ਮਸਾਜ ਆਇਲ ਲੈ ਜਾ, ਇਹਦੇ ਨਾਲ ਮਸਾਜ ਕਰ, 2-3 ਟਾਈਮ ਕਰ, ਚਾਹੇ 2 ਟਾਈਮ ਦਾ ਮਿਨੀਮਮ ਕਰ, ਤਾਂ ਪੇਸ਼ੈਂਟ ਉਹਦੇ ਨਾਲ ਵੀ ਰਿਕਵਰ ਹੋ ਜਾਂਦਾ।
ਅੱਛਾ, ਠੀਕ ਹੈ। ਅੱਛਾ, ਠੀਕ ਹੈ। ਕੀ ਬਾਤ।
ਹਾਂਜੀ
ਤੇ ਇਹਦਾ ਬੈਸਟ ਰਿਜ਼ਲਟ ਕਿਸ ਚੀਜ਼ ਤੇ ਲਿਆ ਤੁਸੀਂ?
ਸਰ, ਦੇਖੋ ਇਹ ਸਾਡਾ ਇਵੇਂ ਹੈਗਾ ਵੀ ਇਹ ਸਾਡਾ ਮਲਟੀ ਤਰੀਕੇ ਨਾਲ ਕੰਮ ਕਰਦਾ, ਚਾਹੇ ਪੇਸ਼ੈਂਟ ਨੂੰ ਤਣਾਅ ਦੀ ਦਿੱਕਤ ਹੈ, ਚਾਹੇ ਉਸ ਨੂੰ ਟਾਈਮਿੰਗ ਦੀ ਦਿੱਕਤ ਹੈ, ਚਾਹੇ ਉਹਦੀ ਡਿਜ਼ਾਇਰ ਦੀ ਦਿੱਕਤ ਹੈ।
ਠੀਕ ਹੈ, ਠੀਕ ਹੈ,
ਕਈ ਪੇਸ਼ੈਂਟ ਤਾਂ ਸਾਡੇ ਕੋਲ ਇਸ ਤਰ੍ਹਾਂ ਦੇ ਵੀ ਸੀਗੇ ਕਿ ਡਾਕਟਰ ਸਾਹਿਬ ਮੈਂ ਸ਼ਾਮ ਨੂੰ ਜਦੋਂ ਘਰੇ ਵੜਦਾ ਨਾ, ਥੱਕਿਆ ਵਾ ਹੁੰਦਾ ਪੂਰੀ ਤਰ੍ਹਾਂ ਕੰਮਕਾਰ ਤੋਂ, ਥਕਾਵਟ ਕਰਕੇ ਮੈਂ ਜਾਂਦੀ ਰੋਟੀ ਖਾਈ ਸੋ ਗਿਆ, ਮੇਰਾ ਕਿਸੇ ਤਰ੍ਹਾਂ ਦਾ ਕੋਈ ਗ੍ਰਸਤ ਜੀਵਨ ਨਾਲ, ਕਿਉਂ ਥੱਕੇ ਵੀ ਹੁੰਦੇ ਆ। ਤਾਂ ਸਾਡਾ ਇਹ ਪਰਾਸ਼ ਦੋਨੇ ਪਾਸੇ ਕੰਮ ਕਰਦਾ। ਇੱਕ ਤਾਂ ਪੇਸ਼ੈਂਟ ਨੂੰ ਥਕਾਵਟ ਨਹੀਂ ਹੁੰਦੀ, ਜਦੋਂ ਇਹ ਪਰਾਸ਼ ਸ਼ੁਰੂ ਕਰਤਾ ਸਾਡੇ ਪੇਸ਼ੈਂਟ ਨੇ, ਸ਼ਾਮ ਨੂੰ ਉਹ ਉਸੀ ਤਰੀਕੇ ਨਾਲ ਘਰੇ ਪਹੁੰਚਦਾ ਜਿਸ ਤਰੀਕੇ ਨਾਲ ਉਹ ਸਵੇਰੇ ਘਰੋਂ ਨਿਕਲਿਆ ਹੁੰਦਾ, ਐਨਰਜੈਟਿਕ।
ਠੀਕ ਹੈ, ਠੀਕ ਹੈ, ਠੀਕ ਹੈ।
ਤਾਂ ਜਦੋਂ ਬੰਦਾ ਐਨਰਜੈਟਿਕ ਤਰੀਕੇ ਨਾਲ ਘਰੇ ਪਹੁੰਚੇਗਾ ਤਾਂ ਉਹ ਰੋਟੀ ਖਾ ਕੇ ਫਿਰ ਉਹ ਕਹੇਗਾ ਵੀ ਜੀ ਠੀਕ ਹੈ, ਹੁਣ ਮੈਂ ਆਪਣਾ ਗ੍ਰਸਤ ਜੀਵਨ ਦਾ ਵੀ ਆਨੰਦ ਲਵਾਂ। ਤਾਂ ਸਾਡਾ ਇਸ ਪਰਾਸ਼ ਦੇ ਨਾਲ ਉਹ ਹਰ ਇੱਕ ਚੀਜ਼ ਬੰਦਾ ਕਰ ਸਕਦਾ ਜਿਸ ਚੀਜ਼ ਤੋਂ ਬੰਦਾ ਵੰਚਿਤ ਹੋਇਆ ਵੈ।
ਜੀ ਜੀ ਜੀ। ਤੇ ਅੱਛਾ ਡਾਕਟਰ ਸਾਹਿਬ, ਫਿਰ ਹੁਣ ਮੈਨੂੰ ਇਹ ਦੱਸ ਦਿਓ ਕਿ ਬਹੁਤ ਸਾਰੀਆਂ ਚੀਜ਼ਾਂ ਗੱਲਾਂ ਉਧਰਲੇ ਪਾਸੇ ਨੂੰ ਚਲੀਆਂ ਗਈਆਂ ਸਾਡੀਆਂ, ਤੇ ਅਸੀਂ ਕਹਿੰਦੇ ਸੀ ਵੀ ਜਿਹੜੀ ਇਹ ਮੂੰਗੀ ਦੀ ਦਾਲ ਹੈ, ਇਹ ਖਾਣ ਦਾ ਇਸ ਤਰੀਕੇ ਨਾਲ ਜਿਵੇਂ ਇਹ ਪੁੰਗਰੀ ਹੋਈ ਹੈ, ਤੇ ਇਹਨੂੰ ਬਣਾਉਣ ਦਾ ਤਰੀਕਾ ਕੀ ਹੈ, ਘਰ 'ਚ ਕਿਵੇਂ ਬਣ ਸਕਦਾ?
ਹਾਂਜੀ
ਮੈਨੂੰ ਲੱਗਦਾ ਕਿ ਇਹ ਤਾਂ 5-7 ਰੁਪਏ ਵਾਲਾ ਨੁਸਖਾ ਫਾਰਮੂਲਾ ਤੁਸੀਂ ਦੇ ਕੇ ਕੰਮ ਚਲਾਉਣ ਵਾਲੇ ਹੋ।
ਸਰ, ਬਹੁਤ ਹੀ ਸਸਤਾ ਤਰੀਕਾ ਹੈ ਔਰ ਬਹੁਤ ਹੀ ਈਜੀ ਤਰੀਕੇ ਨਾਲ ਤੁਸੀਂ ਇਹਨੂੰ ਬਣਾ ਸਕਦੇ ਹੋ। ਦੇਖੋ ਮੂੰਗੀ ਦੀ ਦਾਲ ਹਰ ਇੱਕ ਘਰ ਦੇ ਵਿੱਚ ਹੋਏਗੀ, ਮੈਨੂੰ ਨਹੀਂ ਲੱਗਦਾ ਵੀ ਕੋਈ ਘਰ ਐਸਾ ਹੋਊਗਾ ਜਿਹਦੇ ਘਰੇ ਮੂੰਗੀ ਦੀ ਦਾਲ ਨਹੀਂ ਹੋਈ। ਤੁਸੀਂ ਥੋੜ੍ਹੀ ਜਿਹੀ ਮੂੰਗੀ ਦੀ ਦਾਲ, ਜਿਵੇਂ ਹੁਣ ਇਹ ਕਟੋਰੀ ਹੈਗੀ ਆ ਮੰਨ ਕੇ ਚੱਲੋ, ਇੰਨੀ ਕਟੋਰੀ ਤੁਸੀਂ ਮੂੰਗੀ ਦੀ ਦਾਲ ਲਿਓ, ਉਸ ਨੂੰ ਗਿੱਲੇ ਕੱਪੜੇ ਦੇ ਵਿੱਚ ਪਾ ਕੇ ਬੰਨ੍ਹ ਦਿਓ, ਥੋੜ੍ਹੀ ਦੇਰ ਉਹਨੂੰ ਗਿੱਲਾ ਕਰਕੇ ਉਸੇ ਟੂਟੀ ਦੇ ਨਾਲ ਬੰਨ੍ਹ ਦਿਓ ਜਿਹੜੀ ਟੂਟੀ ਤੋਂ ਤੁਸੀਂ ਪਾਣੀ ਪਾਇਆ।
ਠੀਕ ਹੈ,
1 ਜਾਂ 2 ਦਿਨ ਵਿੱਚ ਨੂੰ ਉਹਨੂੰ ਪਾਣੀ ਪਾਉਂਦੇ ਰਹੋ। ਜਦੋਂ ਅੱਜ ਕੱਲ੍ਹ ਜਿਵੇਂ ਹੁਣ ਗਰਮੀਆਂ ਚੱਲ ਰਹੀਆਂ ਤਾਂ ਜਿਵੇਂ ਸੁੱਕ ਗਈ ਤਾਂ ਥੋੜ੍ਹੀ ਜਿਹੀ ਘੰਟੇ 2 ਘੰਟੇ ਬਾਅਦ ਫੇਰ ਜਾ ਕੇ ਉਹਦੇ ਉੱਤੇ ਪਾਣੀ ਛਿੜਕ ਆਏ, ਤਾਂ 2 ਦਿਨਾਂ ਬਾਅਦ ਇਹ ਜਿਹੜੀ ਹੈਗੀ ਆ ਇਹਦੇ ਵਿੱਚੋਂ ਆਹ ਪੁੰਗਰਨੀ ਸ਼ੁਰੂ ਹੋ ਜਾਏਗੀ।
ਹਾਂਜੀ ਹਾਂ,
ਜਿਵੇਂ ਆਹ ਦੇਖੋ ਇਹਦੇ ਵਿੱਚੋਂ ਆਹ ਨਿਕਲੀਆਂ ਪੁੰਗਾਂ, ਤਾਂ ਜਦੋਂ ਇਹ ਨਿਕਲਣੀ ਸ਼ੁਰੂ ਹੋ ਗਈ ਤਾਂ ਸਮਝ ਲਓ ਵੀ ਇਹ ਜਿਹੜੀ ਤੁਹਾਡੀ ਦਵਾਈ ਵੀ ਤਿਆਰ ਹੈ ਤੇ ਤੁਹਾਡਾ ਇਹ ਬਿਲਕੁਲ ਕੀ ਕਹਿੰਦੇ ਇਹਨੂੰ ਖਜ਼ਾਨਾ, ਤਾਕਤ ਦਾ ਖਜ਼ਾਨਾ ਤੁਹਾਡਾ ਤਿਆਰ ਹੈ, ਤਾਕਤ ਦਾ ਖਜ਼ਾਨਾ।
ਹਾਂਜੀ ਹਾਂਜੀ ਹਾਂਜੀ। ਅੱਛਾ, ਠੀਕ ਹੈ। ਕੀ ਬਾਤ ਹੈ।
ਤੁਸੀਂ ਇਹਨੂੰ ਖਾਣ ਵਾਸਤੇ ਚਾਹੇ ਤਾਂ ਸਿੱਧਾ ਇਸੀ ਦੇ ਵਿੱਚ ਥੋੜ੍ਹਾ ਜਿਹਾ ਟੇਸਟ ਵਾਸਤੇ ਨਮਕ ਪਾ ਲਓ, ਜਾਂ ਇਸ ਨੂੰ ਹੋਰ ਟੇਸਟੀ ਬਣਾਉਣਾ ਚਾਹੁੰਦੇ ਹੋ ਪਿਆਜ਼ ਪਾ ਲਓ, ਟਮਾਟਰ ਪਾ ਲਓ, ਸੋਇਆ ਪਨੀਰ ਪਾ ਲਓ।
ਠੀਕ ਹੈ, ਠੀਕ ਹੈ, ਠੀਕ ਹੈ।
ਦੇਖੋ, ਪਨੀਰ ਨਾਲੋਂ ਸੋਇਆ ਪਨੀਰ, ਉਹਦੇ ਵਿੱਚ ਪ੍ਰੋਟੀਨ ਹੋਰ ਵੀ ਜ਼ਿਆਦਾ ਹੋਏਗਾ।
ਵੈਸੇ ਡਾਕਟਰ ਸਾਹਿਬ, ਮੈਂ ਖਾ ਕੇ ਦੇਖੀ ਹੈ, ਵੈਸੇ ਵੀ ਬੜੀ ਟੇਸਟੀ ਹੈ।
ਵੈਸੇ ਵੀ ਬੜੀ ਟੇਸਟੀ ਹੈ, ਲੇਕਿਨ ਕਈ ਵਾਰੀ ਚਲੋ ਕੁਝ ਬੱਚੇ ਐਸੇ ਹੁੰਦੇ ਆ ਵੀ ਜਿਹੜੇ ਚਟਕੋਰੇ ਹੁੰਦੇ ਆ ਵੀ ਥੋੜਾ ਜਿਹਾ ਸਾਨੂੰ ਟੇਸਟ ਚਾਹੀਦਾ, ਤਾਂ ਉਹ ਟੇਸਟ ਵਾਸਤੇ ਇਹਦੇ ਵਿੱਚ ਥੋੜਾ ਬਹੁਤਾ ਕੁਝ ਵੀ ਐਡ ਕਰ ਸਕਦੇ ਆ। ਔਰ ਤੁਸੀਂ ਖਾਓ, ਦੇਖੋ ਤੁਹਾਡੀ ਲਾਈਫ ਦੇ ਵਿੱਚ ਤੁਹਾਨੂੰ ਬਾਹਰਲੀ ਆਰਟੀਫੀਸ਼ੀਅਲ ਨਾ ਤਾਂ ਪ੍ਰੋਟੀਨ ਲੈਣ ਦੀ ਲੋੜ ਪਵੇ, ਨਾ ਤੁਹਾਨੂੰ ਪ੍ਰੋਟੀਨ ਦੀਆਂ ਦਵਾਈਆਂ ਲੈਣ ਦੀ ਲੋੜ ਪਵੇ। ਜਿਹੜੇ ਬੱਚੇ ਜਿੰਮ ਕਰਦੇ ਆ, ਜਿੰਮ ਵਾਸਤੇ ਤਰ੍ਹਾਂ ਤਰ੍ਹਾਂ ਦੇ ਉਹ ਆਉਂਦੇ ਆ ਨਾ ਪਾਊਡਰ ਜੇ ਸਵੇਰੇ ਸ਼ੇਕ ਜੇ ਆਉਂਦੇ ਆ, ਤੁਸੀਂ ਇਹਨੂੰ ਲੈਣਾ ਸ਼ੁਰੂ ਕਰੋ, ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕਿਸੇ ਵੀ ਹੋਰ ਚੀਜ਼ ਦੀ ਲੋੜ ਪਏਗੀ।
ਹਾਂਜੀ ਹਾਂਜੀ, ਸ਼ੇਕ ਜੀ। ਅੱਛਾ ਡਾਕਟਰ ਸਾਹਿਬ, ਤੇ ਇਹ ਤਾਂ ਰਹੀ ਤਾਕਤ ਦੀ ਗੱਲ, ਹੋਰ ਕਿਹੜੇ ਕੰਮਾਂ ਤੇ ਤੁਹਾਨੂੰ ਲੱਗਦਾ ਕਿ ਮੂੰਗੀ ਦੀ ਦਾਲ, ਜਿਹੜੇ ਲੋਕ ਸਾਡੀ ਵੀਡੀਓ ਦੇਖ ਰਹੇ ਨੇ, ਕਿਹਨਾਂ ਤੇ ਕੰਮ ਕਰੇਗੀ ਇਹ ਮੂੰਗੀ ਦੀ ਦਾਲ?
ਸਰ ਦੇਖੋ, ਇਸ ਮੂੰਗੀ ਦੀ ਦਾਲ ਦਾ ਸੇਵਨ ਕੋਈ ਵੀ ਬੰਦਾ ਜਾਂ ਕੋਈ ਵੀ ਲੇਡੀਜ਼ ਕਰ ਸਕਦੀ ਹੈ।
ਠੀਕ ਹੈ,
ਇਹ ਹਰ ਇੱਕ ਬੱਚੇ ਵਾਸਤੇ, ਹਰ ਇੱਕ ਬਜ਼ੁਰਗ ਵਾਸਤੇ। ਦੇਖੋ, ਇਹਦੇ ਵਿੱਚ ਫਾਈਬਰ ਹੈ, ਕੈਲਸ਼ੀਅਮ ਹੈ, ਆਇਰਨ ਹੈ, ਠੀਕ ਹੈ, ਇਹਦੇ ਵਿੱਚ ਹਰ ਇੱਕ ਤਰ੍ਹਾਂ ਦੀ ਐਨਰਜੀ ਹੈ, ਉਹ ਹਰ ਇੱਕ ਨੂੰ ਲੋੜ ਹੈ।
ਠੀਕ ਹੈ,
ਚਾਹੇ ਤੁਹਾਡਾ ਗ੍ਰਸਤ ਜੀਵਨ ਖਰਾਬ ਹੋ ਰਿਹਾ ਤਾਂ ਵੀ ਤੁਹਾਨੂੰ ਲੋੜ ਹੈ, ਚਾਹੇ ਤੁਹਾਨੂੰ ਆਪਣੀ ਬਾਡੀ ਦੇ ਵਿੱਚ ਐਨਰਜੀ ਨਹੀਂ ਆ ਰਹੀ ਤਾਂ ਵੀ ਇਹਦੀ ਲੋੜ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਤਾਂ ਇਹ ਹਰ ਇੱਕ ਵਾਸਤੇ ਬੈਨੀਫੀਸ਼ੀਅਲ ਹੈ, ਇਹਨੂੰ ਕੋਈ ਵੀ ਯੂਜ਼ ਕਰ ਸਕਦਾ ਹੈ।
ਅੱਛਾ ਤੇ ਡਾਕਟਰ ਸਾਹਿਬ, ਫਿਰ ਇਹ ਮੂੰਗੀ ਦੀ ਦਾਲ ਦੀ ਗੱਲ ਰਹੀ, ਤੇ ਜੇਕਰ ਕਿਸੇ ਨੇ ਤੁਹਾਡੇ ਕੋਲੋਂ ਤੁਹਾਡਾ ਨੁਸਖਾ ਫਾਰਮੂਲਾ, ਕਿਉਂਕਿ ਇਸ ਬਾਬਤ ਤੇ ਮੈਨੂੰ ਬੜੇ ਧੰਨਵਾਦ ਦੇ ਫੋਨ ਵੀ ਆਉਂਦੇ ਨੇ ਜਿਨ੍ਹਾਂ ਨੇ ਇਹ ਨੁਸਖਾ ਫਾਰਮੂਲਾ ਇਸਤੇਮਾਲ ਕੀਤਾ, ਤੁਹਾਡਾ ਕਾਲਾ ਕਾਲਾ ਨੁਸਖਾ ਇਸਤੇਮਾਲ ਕੀਤਾ, ਉਹ ਕਹਿੰਦੇ ਜੀ ਸਾਨੂੰ ਤਾਂ ਮਤਲਬ ਬਹੁਤ ਸਾਰੇ ਇਸ ਤਰ੍ਹਾਂ ਲੋਕਾਂ ਦੇ ਕਮੈਂਟ ਆਉਂਦੇ ਨੇ ਕਿ ਸਾਨੂੰ ਤਾਂ ਪਤਾ ਹੀ ਹੋਣ ਲੱਗਿਆ ਵੀ ਸਾਡੇ ਤੇ ਜਵਾਨੀ ਹੁਣ ਆਈ ਹੈ ਜਾਂ ਸਾਡੇ ਤੇ ਐਨਰਜੀ ਇੰਨੀ ਹੈ, ਅਸੀਂ ਤਾਂ ਕੰਮ ਦੇ ਫੱਟੇ ਚੱਕ ਦਿੰਦੇ ਹਾਂ।
ਬਿਲਕੁਲ ਜੀ।
ਪਹਿਲਾਂ ਜਿਹੜਾ ਕੰਮ ਅਸੀਂ ਸੋਚ ਕੇ ਕਰਦੇ ਸੀ ਵੀ ਪਤਾ ਨਹੀਂ ਜਾਈਏ ਕਿਤੇ ਨਾ ਜਾਈਏ, ਅਸੀਂ ਉਸ ਤਰ੍ਹਾਂ ਦੇ 10 ਕੁ ਕੰਮ ਨਿਬੇੜ ਲੈਂਦੇ ਹਾਂ ਅਗਰ ਇਹਦਾ ਸਵੇਰੇ ਸਵੇਰੇ। ਇਹਦਾ ਇਸਤੇਮਾਲ ਕਿਵੇਂ ਕਰਨਾ ਜੀ?
ਸਰ ਦੇਖੋ, ਜਿਹੜਾ ਸਾਡਾ ਇਹ ਪ੍ਰਾਸ਼ ਦਾ ਹੈਗਾ ਇਸਤੇਮਾਲ, ਇਹਦਾ ਤੁਸੀਂ ਅਸੀਂ ਨਾ ਜਦੋਂ ਵੀ ਸਾਡੇ ਕੋਲੇ ਕੋਈ ਪ੍ਰਾਸ਼ ਲੈਣ ਆਉਂਦਾ ਤਾਂ ਅਸੀਂ ਕਿ ਛੋਟਾ ਚਮਚਾ ਹਰ ਇੱਕ ਨੂੰ ਨਾਲ ਦਿੰਦੇ ਹਾਂ ਤੋਹਫੇ ਵਜੋਂ।
ਤੋਹਫੇ ਵਜੋਂ। ਠੀਕ ਹੈ।
ਕਈਆਂ ਨੇ ਤਾਂ ਆਪਣੇ ਘਰੇ ਸੈੱਟ ਬਣਾ ਲਏ ਤੇ ਕਈ ਸਾਨੂੰ ਇਹ ਕਹਿੰਦੇ ਆ ਕੇ ਜੀ ਮੇਰੇ ਬੱਚੇ ਦੋ ਐ, ਕਿ ਤੁਹਾਨੂੰ ਇੱਕ ਹੋਰ ਦੇ ਦਿਓ, ਨਹੀਂ ਤਾਂ ਲੜਨਗੇ ਉਹ।
ਅੱਛਾ, ਨਹੀਂ ਬੱਚੇ ਨੂੰ ਵੀ ਦਿੱਤਾ ਜਾ ਸਕਦਾ ਜੀ?
ਆਪਾਂ ਨੇ ਕੀ ਕਰ ਨਹੀਂ, ਬੱਚਿਆਂ ਨੂੰ ਨਹੀਂ, ਮੈਂ ਤਾਂ ਸਿਰਫ ਉਹਨਾਂ ਦੇ ਵੀ ਸਾਡੇ ਬੱਚਿਆਂ ਨੂੰ ਇਹ ਚਮਚਾ ਬੜਾ ਬਈ ਉਹਨਾਂ ਨੂੰ ਅੱਛਾ ਲੱਗਿਆ ਇਹ ਛੋਟਾ ਚਮਚਾ।
ਛੋਟਾ ਚਮਚਾ। ਅੱਛਾ,
ਆਪਾਂ ਨੇ ਕੀ ਕਰਨਾ ਹੈ, ਇਹ ਚਮਚਾ ਜਿਹੜਾ ਮੈਂ ਤੁਹਾਨੂੰ ਛੋਟਾ ਦੇ ਰਿਹਾ, ਇਹ ਅਸੀਂ ਡੋਜ਼ ਵਾਸਤੇ ਦਿੰਦੇ ਹਾਂ ਵੀ ਕਿਉਂਕਿ ਬੜਾ ਚਮਚਾ ਆਪਣੇ ਘਰਾਂ 'ਚ ਹੁੰਦਾ ਤਾਂ ਉਹਦੀ ਜੇ ਆਪਾਂ ਡੋਜ਼ ਲਵਾਂਗੇ ਤਾਂ ਉਹ ਥੋੜ੍ਹੀ ਜਿਹੀ ਜ਼ਿਆਦਾ ਹੋ ਜਾਏਗੀ, ਤਾਂ ਜ਼ਿਆਦਾ ਡੋਜ਼ ਆਪਾਂ ਨੂੰ ਖਰਾਬ ਨਾ ਕਰੇ, ਤਾਂ ਇਸ ਕਰਕੇ ਅਸੀਂ ਛੋਟਾ ਚਮਚਾ ਦਿੰਦੇ ਹਾਂ। ਇਹਦਾ ਤੁਸੀਂ ਪੌਣਾ ਕੁ ਚਮਚਾ ਅਸੀਂ ਕਹਿੰਦੇ ਹਾਂ ਵੀ ਤੁਸੀਂ ਇਹਨੂੰ ਚਬਾ ਕੇ ਖਾਣ ਤੋਂ ਬਾਅਦ ਉੱਪਰੋਂ ਦੀ ਠੰਡੇ ਦੁੱਧ ਦਾ ਸੇਵਨ ਕਰਨਾ ਹੈ। ਬਸ ਇਹਦੇ ਵਿੱਚ ਇੱਕ ਚੀਜ਼ ਦਾ ਇਹੀ ਮੇਨ ਧਿਆਨ ਰੱਖਣਾ ਕਿ ਦੁੱਧ ਠੰਡਾ ਹੀ ਪੀਣਾ ਹੈ, ਕੋਈ ਗਰਮ ਦੁੱਧ ਜਾਂ ਕੋਈ ਕੋਸਾ ਦੁੱਧ ਦਾ ਇਸਤੇਮਾਲ ਨਹੀਂ ਕਰਨਾ।
ਜੀ ਜੀ,
ਫਰਿੱਜ ਦੇ ਵਿੱਚੋਂ ਰੱਖਿਆ ਵਾ ਦੁੱਧ ਦਾ ਤੁਸੀਂ ਇਸਤੇਮਾਲ ਕਰੋ ਔਰ ਇਹਨੂੰ ਚਬਾ ਕੇ ਖਾਓ, ਠੀਕ ਹੈ ਜੀ।
ਠੀਕ ਹੈ।
ਉਸ ਤੋਂ ਬਾਅਦ ਇਹ ਖੁਦ ਦੱਸੂਗਾ ਵੀ ਇਹ ਕੀ ਚੀਜ਼ ਹੈ।
ਇਹ ਰਿਲੈਕਸ ਕਿਵੇਂ ਕਰ ਦਿੰਦਾ ਜੀ? ਉਹ ਬਹੁਤ ਲੋਕ ਕਹਿੰਦੇ ਸਾਡਾ ਮਨ ਬੜਾ ਰਿਲੈਕਸ ਹੋ ਗਿਆ, ਜ਼ਿੰਦਗੀ ਬੜੀ, ਇਹ ਖਾਣ ਤੋਂ ਬਾਅਦ ਸਾਨੂੰ ਨੀਂਦ ਬੜੀ ਵਧੀਆ ਆਈ।
ਸਰ, ਇਹਦੇ ਵਿੱਚ ਜਿਹੜੇ ਇਨਗਰੀਡੀਐਂਟ ਪਾਏ ਹੋਏ ਆ, ਸ਼ੰਖ ਪੁਸ਼ਪੀ ਜਿਹੜਾ ਇਹਦੇ ਵਿੱਚ ਮੇਨ ਅਸੀਂ ਇੱਕ ਇਨਗਰੀਡੀਐਂਟ ਪਾਇਆ ਹੋਇਆ, ਉਹ ਤੁਹਾਡੇ ਦਿਮਾਗ ਨੂੰ ਰਿਲੈਕਸ ਕਰਦਾ ਹੈ। ਸਾਡੇ ਕੋਲੇ, ਬਿਲਕੁਲ ਤੁਸੀਂ ਗੱਲ ਬਹੁਤ ਸਹੀ ਕਹੀ ਹੈ ਇਹ, ਸਾਡੇ ਕੋਲੇ ਐਸੇ ਵੀ ਕਈ ਪੇਸ਼ੈਂਟ ਆਏ ਕਿ ਡਾਕਟਰ ਸਾਹਿਬ, ਮੈਨੂੰ ਪਹਿਲਾਂ ਨੀਂਦ ਦੀ ਵੀ ਦਿੱਕਤ ਆਉਂਦੀ ਸੀ, ਮੈਂ ਰਾਤ ਨੂੰ ਜਾਗਦਾ ਰਹਿੰਦਾ ਸੀ ਜਾਂ ਮੈਂ ਸੋ ਵੀ ਗਿਆ, ਮੇਰਾ ਦਿਮਾਗ ਚੱਲਦਾ ਰਹਿੰਦਾ ਸੀ। ਲੇਕਿਨ ਹੁਣ ਕਹਿੰਦਾ ਤੁਹਾਡੇ ਪਰਾਸ਼ ਖਾਣ ਤੋਂ ਬਾਅਦ ਕਹਿੰਦਾ ਮੈਨੂੰ ਨੀਂਦ ਵੀ ਵਧੀਆ ਸਕੂਨ ਦੀ ਆਉਂਦੀ ਹੈ। ਕਹਿੰਦਾ ਅਸੀਂ ਗ੍ਰਸਥ ਜੀਵਨ ਵੀ ਐਨ ਵਧੀਆ ਇੰਜੋਏ ਕਰੀਦਾ। ਕਹਿੰਦਾ ਯਾਨੀ ਕਿ ਸਾਡੀ ਟੈਨਸ਼ਨਾਂ ਬਿਲਕੁਲ ਖਤਮ ਕਰਤੀਆਂ ਇਸ ਪ੍ਰਾਸ਼ ਨੇ।
ਜੀ ਜੀ ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ, ਇੱਕ ਵਾਰ ਇਹ ਦੱਸ ਦਿਓ ਫਿਰ ਡਾਕਟਰ ਸਾਹਿਬ, ਤੁਹਾਨੂੰ ਅਗਰ ਕਿਸੇ ਨੇ ਰਾਬਤਾ ਕਰਨਾ ਹੋਵੇ, ਮਿਲਣਾ ਹੋਵੇ, ਆਪਣੀ ਗੱਲ ਕੋਈ 100 ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ ਸਾਡੇ ਘਰਾਂ ਦੇ ਵਿੱਚ, ਉਹਦੇ ਨਾਲ ਗੱਲ ਕਰਨੀ ਹੋਵੇ ਤੇ 1 ਟੂ 1 ਮਿਲਣ ਦਾ ਕੀ ਢੰਗ ਹੈ?
ਸਰ ਦੇਖੋ, ਸਾਡਾ ਮੋਬਾਈਲ ਨੰਬਰ ਤੁਹਾਡੀ ਰਾਹੀਂ ਸਾਡੇ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ, ਫਲੈਸ਼ ਹੋ ਰਿਹਾ, ਤਾਂ ਉਸ ਨੰਬਰ ਦੇ ਰਾਹੀਂ ਵੀ ਤੁਸੀਂ ਸਾਨੂੰ ਰਾਬਤਾ ਕਰ ਸਕਦੇ ਹੋ ਜਾਂ ਸਾਡਾ ਆਨੰਦ ਦਵਾਖਾਨਾ ਦੇ ਨਾਮ ਤੇ ਪਟਿਆਲੇ ਪੁਰਾਣੇ ਬੱਸ ਸਟੈਂਡ ਦੇ ਸਾਹਮਣੇ ਕਲੀਨਿਕ ਹੈ। ਡੇਲੀ ਮਿਲਦੇ ਆ ਸੰਡੇ ਨੂੰ ਛੱਡ ਕੇ। ਤੁਸੀਂ ਸਾਨੂੰ ਉਰੇ ਆ ਕੇ ਵੀ ਸਾਨੂੰ ਮਿਲ ਸਕਦੇ ਹੋ। ਨਹੀਂ ਆ ਸਕਦੇ ਦੂਰੀ ਦੀ ਵਜ੍ਹਾ ਕਰਕੇ, ਕਿਉਂਕਿ ਸਾਡੇ ਕੋਲੇ ਫੋਰਨ ਦੇ ਵਿੱਚ ਵੀ ਹਰ ਇੱਕ ਕੰਟਰੀ 'ਚ ਸਾਡੀ ਦਵਾਈ ਜਾਂਦੀ ਹੈ, ਤਾਂ ਸਾਡੇ ਨਾਲ ਫੋਨ ਤੇ ਤੁਸੀਂ ਆਪਣਾ ਸੰਪਰਕ ਕਰਕੇ ਆਪਣੀ ਪ੍ਰੋਬਲਮ ਦੱਸ ਕੇ ਤੁਸੀਂ ਉਸ ਤੋਂ ਵੀ ਸਾਨੂੰ ਦਵਾਈ ਤੁਸੀਂ ਕੋਰੀਅਰ ਰਾਹੀਂ ਵੀ ਮੰਗਾ ਸਕਦੇ ਹੋ। ਤਾਂ ਉਹ ਤੁਸੀਂ ਜਿਵੇਂ ਵੀ ਤੁਹਾਨੂੰ ਲੱਗਦਾ ਵੀ ਕਈ ਸਾਡੇ ਕੋਲੇ ਪੇਸ਼ੈਂਟ ਆਉਣ ਦੇ ਇੱਛੁਕ ਹੁੰਦੇ ਆ, ਦੂਰੀ ਹੋਣ ਦੇ ਬਾਵਜੂਦ ਵੀ ਉਹ ਕਹਿੰਦੇ ਡਾਕਟਰ ਸਾਹਿਬ ਤੁਹਾਨੂੰ ਮਿਲ ਕੇ ਦਵਾਈ ਲੈਣੀ ਹੈ, ਔਰ ਕਈ ਕੰਮ ਦੀ ਵਿਅਸਤਤਾ ਦੇ ਕਾਰਨ ਉਹ ਕਹਿੰਦੇ ਜੀ ਸਾਨੂੰ ਦਵਾਈ ਕੋਰੀਅਰ ਕਰਾ ਦਿਓ, ਤਾਂ ਸਾਡੇ ਕੋਲੇ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਹੈਗੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਹੁਣ ਮੈਨੂੰ ਲੱਗਦਾ ਕਿ ਜਿੰਨੇ ਕੁ ਮੂੰਗੀ ਦੀ ਦਾਲ ਦੇ ਫਾਇਦੇ ਡਾਕਟਰ ਸਾਹਿਬ ਨੇ ਤੁਹਾਨੂੰ ਗਿਣਵਾਤੇ ਨੇ, ਇਸ ਤੋਂ ਬਾਅਦ ਤੁਹਾਡਾ ਮੂੰਹ ਬਣੇਗਾ ਨਹੀਂ, ਸਗੋਂ ਤੁਹਾਡਾ ਮੂੰਹ ਖੁਸ਼ੀ ਨਾਲ ਬਣ ਸਕਦਾ ਹੈ ਕਿ ਵਾਕਈ ਅੱਜ ਜਿਹੜੀ ਘਰ ਦੇ ਵਿੱਚ ਮੂੰਗੀ ਦੀ ਦਾਲ ਹੈਗੀ ਉਹ ਬਣੀ। ਔਰ ਜਿਹੜਾ ਢੰਗ ਡਾਕਟਰ ਸਾਹਿਬ ਨੇ ਦੱਸਿਆ, ਉਹਨਾਂ ਦਾ ਕਹਿਣਾ ਹੈ ਕਿ ਬੜਾ ਨਾਯਾਬ ਤਰੀਕਾ ਹੈ ਇਹ ਵਾਲਾ, ਜਿਹਦੇ ਨਾਲ ਤੁਹਾਡੀ ਜ਼ਿੰਦਗੀ ਬਿਲਕੁਲ ਚੇਂਜ ਹੋ ਜਾਏਗੀ। ਪਰ ਮੇਰਾ ਹੀ ਮਸ਼ਵਰਾ, ਮੇਰੀ ਸਲਾਹ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ, ਫਾਰਮੂਲਾ, ਗੱਲ ਸਿਹਤ ਦੀ ਹੁੰਦੀ ਹੈ ਸਾਡੀ, ਇਸਤੇਮਾਲ ਕਰਨ ਤੋਂ ਪਹਿਲਾਂ ਹਮੇਸ਼ਾ ਇੱਕ ਵਾਰ ਸੰਬੰਧਿਤ ਡਾਕਟਰ ਨਾਲ ਵੀ ਅਸੀਂ ਗੱਲਬਾਤ ਕਰ ਸਕਦੇ ਹਾਂ ਜਾਂ ਤੁਹਾਡੇ ਨੇੜਲੇ ਜਿਹੜੇ ਵੀ vaid ਹਕੀਮ ਡਾਕਟਰ ਹੈਗੇ ਨੇ, ਉਹਦੇ ਨਾਲ ਮਸ਼ਵਰਾ ਕਰਨ ਤੋਂ ਬਾਅਦ ਹੀ ਇਸ ਤਰ੍ਹਾਂ ਦੇ ਜਿਹੜੇ ਨੁਸਖੇ ਫਾਰਮੂਲੇ ਸਾਨੂੰ ਇਨਟੇਕ ਕਰਨੇ ਚਾਹੀਦੇ ਨੇ। ਸੋ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ, ਜਿਨ੍ਹਾਂ ਨੂੰ ਪ੍ਰੋਟੀਨ ਦੀ ਜ਼ਰੂਰਤ ਹੈ, ਜਿਨ੍ਹਾਂ ਨੂੰ ਤਾਕਤ ਦੀ ਜ਼ਰੂਰਤ ਹੈ, ਜਿਹੜੇ ਕਹਿੰਦੇ ਨੇ ਸਾਰਾ ਦਿਨ ਥੱਕੇ ਥੱਕੇ ਰਹਿੰਦੇ ਆ, ਜਿਨ੍ਹਾਂ ਨੂੰ ਕਹਿੰਦੇ ਸਾਡਾ ਤਾਂ ਕਿਤੇ ਪਾਸੇ ਦਿਲ ਹੀ ਨਹੀਂ ਕਰਦਾ ਜਾਂ ਕੋਈ ਫੀਲਿੰਗ ਹੀ ਨਹੀਂ ਆਉਂਦੀ, ਤਾਂ ਉਹਨਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ। ਮੈਨੂੰ ਲੱਗਦਾ ਤੁਹਾਡਾ ਇੱਕ ਸ਼ੇਅਰ ਉਹਨਾਂ ਦੀ ਜ਼ਿੰਦਗੀ ਹੈਗੀ ਉਹ ਚੇਂਜ ਕਰਕੇ ਰੱਖ ਸਕਦਾ ਹੈ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।